ਗਰੇਵਾਲ ਸਾਹਿਬ ਜੀ, ਸਤਿ ਸ਼੍ਰੀ ਅਕਾਲ, welcome ਜੀ ਆਇਆਂ ਨੂੰ।
ਧੰਨਵਾਦ ਰੋਮਾਣਾ ਸਾਹਿਬ। ਸਵਿਫਟ ਬਾਰਾਂ ਸੌ A M ਦੇ ਸਾਰੇ ਹੀ ਸਰੋਤਿਆਂ ਨੂੰ ਬਹੁਤ ਹੀ ਅਦਬ ਔਰ ਸਤਿਕਾਰ ਨਾਲ ਸਤਿ ਸ੍ਰੀ ਅਕਾਲ ਜੀ।
ਕੱਲ ਪਰਸੋਂ ਦੀ ਜਿਹੜੀ ਵੀਡੀਓ ਦੀ ਆਪਾਂ ਗੱਲ ਵੀ ਕਰਦੇ ਸੀਗੇ ਕਿ ਸਰਪੰਚ ਵਿਆਹ ਦੇ ਸਮਾਗਮ ਵਿੱਚ ਮਾਰਿਆ ਗਿਆ, ਦੋ ਜਾਣੇ ਮਗਰੋਂ ਆਏ, ਕੱਢ ਕੇ ਡੱਬ ਚੋਂ ਪਿਸਤੌਲ ਸਿਰ ਦੇ ਨਾਲ ਲਾ ਕੇ ਉਸ ਨੂੰ ਮਾਰ ਘੱਤਿਆ, ਆਰਾਮਦਾਰੀ ਨਾਲ ਉਹ ਭੱਜ ਕੇ ਗਏ, ਕੋਈ ਮਗਰ ਨਹੀਂ ਗਿਆ। ਬੜੀ ਖੌਫਨਾਕ ਦ੍ਰਿਸ਼ ਸੀਗਾ। ਕਤਲ ਤਾਂ ਰੋਜ਼ ਹੁੰਦੇ ਨੇ, ਪਰ ਵੀਡੀਓ ਨੇ ਦੁਨੀਆ ਨੂੰ ਹਿਲਾ ਕੇ ਰੱਖ ਦਿੱਤਾ। ਤੇ ਉਹਦੀਆਂ ਅਪਡੇਟਸ ਨੇ ਤੁਹਾਡੇ ਕੋਲੇ ਕਿ ਬੰਦੇ ਫੜ ਵੀ ਲਏ, ਬੰਦੇ ਮਾਰ ਵੀ ਦਿੱਤੇ?
ਰੋਮਾਣਾ ਸਾਹਿਬ, ਅਪਡੇਟ ਜ਼ਰੂਰ ਆ ਰਹੀ ਹੈ। ਇਹਦੇ ਵਿੱਚ ਤਰਨਤਾਰਨ ਦੇ ਵਿੱਚ ਇੱਕ ਐਨਕਾਊਂਟਰ ਹੋਇਆ ਦੱਸਿਆ ਜਾ ਰਿਹਾ, ਜਿਸ ਵਿੱਚ ਹਰਨੂਰ ਸਿੰਘ ਨਾਮ ਦਾ ਇੱਕ ਨੌਜਵਾਨ, ਜਿਹਦੇ ਬਾਰੇ ਕਿਹਾ ਜਾ ਰਿਹਾ ਕਿ ਉਹ ਸ਼ੱਕੀ ਹਾਲਾਤਾਂ ਦੇ ਵਿੱਚ ਉਸ ਨੂੰ ਘੇਰਿਆ ਗਿਆ, ਉਸਨੇ ਪੁਲਿਸ ਦੇ ਉੱਤੇ ਫਾਇਰ ਕੀਤੀ, ਇੱਕ ਪੁਲਿਸ ਮੁਲਾਜ਼ਮ ਦੇ ਗੋਲੀ ਲੱਗੀ ਪਰ ਉਹਦੇ ਬੁਲਟ ਪ੍ਰੂਫ ਜੈਕਟ ਪਾਈ ਹੋਈ ਸੀ ਜਿਹਦੇ ਕਰਕੇ ਉਹ ਬਚ ਗਿਆ ਔਰ ਰਿਟੈਲੀਏਟਰੀ ਫਾਇਰ ਦੇ ਵਿੱਚ ਇਸ ਨੌਜਵਾਨ ਦੀ ਮੌਤ ਹੋ ਗਈ ਆ। ਔਰ ਇਹ ਕਿਹਾ ਗਿਆ, ਪੁਲਿਸ ਵੱਲੋਂ ਦੱਸਿਆ ਗਿਆ ਕਿ ਇਹ ਜਿਹੜਾ ਸਰਪੰਚ ਦਾ ਮਰਡਰ ਹੋਇਆ ਸੀ ਵਲਟੋਹਾ ਵਾਲੇ ਦਾ, ਉਸ ਦਾ ਸਾਥੀ ਸੀ ਉਹ ਜਿਹੜੇ ਕਾਤਲ ਆਏ ਸੀ ਦੋ ਜਣੇ, ਉਹਨਾਂ ਦਾ ਸਾਥੀ ਦੱਸਿਆ ਜਾ ਰਿਹਾ। ਕਿਹਾ ਗਿਆ ਕਿ ਇਸ ਤੋਂ ਪਹਿਲਾਂ ਵੀ ਇੱਕ ਕਤਲ ਦੇ ਵਿੱਚ ਤੇ ਇਸ ਕਤਲ ਦੇ ਲਈ ਵੀ ਰੈਕੀ ਉਸਨੇ ਕੀਤੀ ਸੀ, ਲੌਜਿਸਟਿਕਸ ਪ੍ਰੋਵਾਈਡ ਕੀਤੇ ਸੀ, ਯਾਨੀ ਕਿ ਸਹਿਯੋਗੀ ਸੀ ਉਹਨਾਂ ਦਾ। ਔਰ ਇਹ ਸਹਿਯੋਗੀ ਜਿਹੜਾ ਉਹ ਹੁਣ ਉਹ ਐਨਕਾਊਂਟਰ ਦੇ ਵਿੱਚ ਮਾਰਿਆ ਗਿਆ। ਇਸ ਨੂੰ ਵੱਡੀ ਕਾਮਯਾਬੀ ਦੱਸਿਆ ਜਾ ਰਿਹਾ। ਹਾਲਾਂਕਿ ਬਹੁਤ ਸਾਰੇ ਲੋਕ ਇਹ ਚਰਚਾ ਵੀ ਕਰ ਰਹੇ ਆ ਕਿ ਸ਼ਾਇਦ ਇਹ ਆਪਣੀ ਪਾਰਟੀ ਦਾ ਸਰਪੰਚ ਸੀ, ਬਹੁਤ ਤੇਜ਼ੀ ਦਿਖਾਈ ਆ। ਪਰ ਆਪਾਂ ਅਕਸਰ ਗੱਲ ਕਰਦੇ ਹਾਂ ਕਿ ਪੰਜਾਬ ਪੁਲਿਸ ਵਾਰਦਾਤ ਤੋਂ ਬਾਅਦ ਤਾਂ ਬੰਦੇ ਦੂਜੇ ਤੀਜੇ ਦਿਨ ਫੜ ਕੇ ਲੈ ਹੀ ਆਉਂਦੀ ਆ। ਹੁਣ ਮਸਲਾ ਥੋੜਾ ਜਿਹਾ ਦੂਸਰੇ ਪਾਸੇ ਨੂੰ ਚਲਾ ਜਾਂਦਾ ਰੋਮਾਣਾ ਸਾਹਿਬ ਕਿ ਐਨਕਾਊਂਟਰਸ ਤਾਂ ਠੀਕ ਨੇ ਹੋ ਰਹੇ ਆ, ਬਹੁਤ ਲੋਕ ਇਹਨਾਂ ਨੂੰ ਪਸੰਦ ਵੀ ਕਰਦੇ ਆ ਕਿ ਲੱਤ 'ਚ ਗੋਲੀ ਮਾਰੀ, ਇਸੇ ਕਾਬਲ ਸੀ, ਮਾਰ ਦੇਣੀ ਚਾਹੀਦੀ ਸੀ। ਪਰ ਮਸਲਾ ਤਾਂ ਉੱਥੇ ਦਾ ਉੱਥੇ ਹੀ ਆ ਜੀ। ਉਹ ਤੁਸੀਂ ਜ਼ਿਕਰ ਕੀਤਾ ਕਿ ਉਹ ਜਿਹੜਾ ਵੀਡੀਓ ਸੀ ਜਿਹਦੇ ਵਿੱਚ ਦੋ ਨੌਜਵਾਨ ਬਿਨਾਂ ਮੂੰਹ ਬੰਨੇ ਤੋਂ ਆਰਾਮ ਨਾਲ ਵਿਆਹ ਦੇ ਵਿੱਚ ਤੁਰੇ ਆਏ ਤੇ ਕੋਲੇ ਆ ਕੇ ਪੁਆਇੰਟ ਬਲੈਂਕ ਤੇ ਸਿਰ ਦੇ ਉੱਤੇ ਪਿਸਤੌਲ ਧਰ ਕੇ ਗੋਲੀ ਮਾਰ ਕੇ ਤੇ ਥੋੜੀ ਜਿਹੀ ਸਪੀਡ ਫੜ ਕੇ ਦੌੜ ਗਏ। ਔਰ ਇਹ ਸਿਲਸਿਲਾ ਤਾਂ ਲਗਾਤਾਰ ਜਾਰੀ ਆ। ਅੱਜ ਵੀ ਗੋਲੀਆਂ ਚੱਲੀਆਂ ਨੇ ਪੰਜਾਬ ਦੇ ਵਿੱਚ, ਅੱਜ ਪਠਾਨਕੋਟ 'ਚ ਗੋਲੀਆਂ ਚੱਲੀਆਂ ਨੇ, ਮੋਗੇ ਦੇ ਵਿੱਚ ਫੇਰ ਇੱਕ ਅੱਜ ਕਤਲ ਹੋਇਆ, ਗੋਲੀਆਂ ਚੱਲੀਆਂ ਨੇ। ਇਹ ਚੀਜ਼ਾਂ ਘਟਦੀਆਂ ਤਾਂ ਹੈ ਨਹੀਂ, ਜਾਂ ਤਾਂ ਇਹਦਾ ਢੰਗ ਤਰੀਕਾ ਹੋਰ ਕਰਨਾ ਪੈਣਾ। ਇਹ ਜਿਹੜੇ ਤਰੀਕਾ ਇਸ ਵੇਲੇ ਪੰਜਾਬ ਪੁਲਿਸ ਵੱਲੋਂ ਅਪਣਾਇਆ ਜਾ ਰਿਹਾ, ਇਹ ਬਹੁਤਾ ਕਾਰਗਰ ਸਾਬਤ ਨਹੀਂ ਹੋ ਰਿਹਾ ਜੀ।
ਬਿਲਕੁਲ, ਮੈਨੂੰ ਪਹਿਲਾਂ ਵੀ ਮੈਂ ਤੁਹਾਨੂੰ ਸਵਾਲ ਕੀਤਾ ਇਸ ਮਾਮਲੇ 'ਚ ਗਰੇਵਾਲ ਸਾਹਿਬ ਕਿ ਕੋਈ ਵੇਲਾ ਸੀਗਾ ਕਿ ਇੱਕ ਕਤਲ ਹੋ ਜਾਂਦਾ ਸੀਗਾ ਤਾਂ ਸਾਰਾ ਪੰਜਾਬ ਬੰਦ ਹੁੰਦਾ ਸੀਗਾ, ਲੇਕਿਨ ਆਹ ਜਿਹੜਾ ਢੰਗ ਤਰੀਕਾ ਹੈਗਾ ਜਿਹਨੂੰ ਯੂਪੀ ਬੇਖਲ ਮਾਡਲ ਵੀ ਤੁਸੀਂ ਕਹਿੰਦੇ ਹੁੰਦੇ ਹੋ, ਲੋਕਾਂ ਨੂੰ ਹਜ਼ਮ ਹੋ ਰਿਹਾ ਹੈ ਗੱਲ ਕਿ ਕੱਲ੍ਹ ਉਹ ਵਾਰਦਾਤ ਹੋਈ ਤੇ ਅੱਜ ਪੁਲਿਸ ਜਿਹੜੀ ਖੜੇ ਖੜੇ ਹੱਥਾਂ ਤੇ ਸਰੋਂ ਜਮਾਉਣ ਵਾਲੀ ਗੱਲ ਹੈ ਕਿ ਉਹਨਾਂ ਨੇ ਬੰਦਾ ਇੱਕ ਮਾਰ ਵੀ ਦਿੱਤਾ, ਸ਼ੱਕੀ ਮਾਰ ਦਿੱਤਾ, ਚਲੋ ਇੰਜ ਕਹਿ ਲਓ। ਇਹਦੇ 'ਚ ਤੇ ਮੈਨੂੰ ਲੱਗਦਾ ਕਿ ਸ਼ਾਇਦ ਪੁਲਿਸ ਦਾ ਜਿਹੜਾ ਡਿਸਪਲਿਨ ਨਾਂ ਦੀ ਚੀਜ਼ ਤਾਂ ਕੋਈ ਦੀਂਹਦੀ ਨਹੀਂ ਹੈ। ਇਹ ਕਿਉਂ ਭਲਾ ਇੰਨੀ ਕਾਹਲੀ ਦੇ ਵਿੱਚ ਸਰਕਾਰ ਕਰਨਾ ਚਾਹ ਰਹੀ ਹੈ? ਲੋਕੀ ਜਿਹੜੀ ਖਬਰ ਸੁਰਖੀਆਂ 'ਚ ਆ ਗਈ, ਜਿਹੜੀ ਵਾਇਰਲ ਹੋ ਗਈ, ਉਹਦੇ 'ਚ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਪੱਬਾਂ ਭਾਰ ਹੋ ਜਾਂਦੇ ਆ।
Romana ਸਾਹਿਬ, ਦੇਖੋ, ਆਪਾਂ ਹਜੇ ਕੱਲ੍ਹ ਹੀ ਗੱਲ ਕਰਕੇ ਹਟੇ ਸੀ ਇਸ ਮਸਲੇ ਦੇ ਵਿੱਚ ਵੀ ਕਿ ਡੀਜੀਪੀ ਸਾਹਿਬ ਨੇ ਪ੍ਰੈਸ ਕਾਨਫਰੰਸ ਵੀ ਕੀਤੀ, ਵੱਡੇ ਇਸ਼ਤਿਹਾਰਬਾਜ਼ੀ ਵੀ ਕੀਤੀ ਜਾ ਰਹੀ ਆ ਕਿ ਪੰਜਾਬ ਦੀ ਲਾਅ ਐਂਡ ਆਰਡਰ ਸਿਚੁਏਸ਼ਨ ਬਹੁਤ ਬਿਹਤਰ ਆ। ਹੋ ਸਕਦਾ ਅੰਕੜਿਆਂ ਦੇ ਵਿੱਚ ਬਿਹਤਰ ਵੀ ਹੋਵੇ, ਪਰ ਉਹ ਜਿਹੜਾ ਫੀਲ ਗੁੱਡ ਫੈਕਟਰ ਹੁੰਦਾ, ਜਿੱਥੇ ਤੁਹਾਨੂੰ ਮਹਿਸੂਸ ਹੁੰਦਾ ਕਿ ਸਭ ਅੱਛਾ ਚੱਲ ਰਿਹਾ, ਉਹ ਸ਼ਾਇਦ ਬਹੁਤ ਸਾਰੀਆਂ ਜਗ੍ਹਾ ਦੇ ਉੱਤੇ ਨਹੀਂ ਆ ਰਿਹਾ। ਹਜੇ ਉਹ ਖਬਰ ਬਹੁਤ ਜਗ੍ਹਾ ਤੇ ਨਹੀਂ ਆਈ। ਲੁਧਿਆਣੇ 'ਚ ਵੀ ਕੱਲ੍ਹ ਸ਼ਾਮੀ, ਯਾਨੀ ਜਿਹੜੀ ਅੱਜ ਤੇ ਕੱਲ੍ਹ ਦੀ ਰਾਤ ਸੀ, ਉਹਦੇ 'ਚ ਇੱਕ ਜਗ੍ਹਾ ਦੇ ਉੱਤੇ ਗੋਲੀ ਚੱਲੀ ਆ। ਦੱਸਿਆ ਇਹ ਗਿਆ ਸੀ ਕਿ ਉਸ ਦੁਕਾਨਦਾਰ ਤੋਂ ਵੀ ਪੈਸੇ ਮੰਗੇ ਜਾ ਰਹੇ ਸੀ। ਉਹ ਸੱਚ ਆ, ਝੂਠ ਹੈ, ਜਾਂਚ ਦਾ ਵਿਸ਼ਾ। ਹਜੇ ਤੱਕ ਪੁਲਿਸ ਨੇ ਇਹਦੇ ਬਾਰੇ ਹੋਰ ਕੋਈ ਗੱਲ ਨਹੀਂ ਕੀਤੀ। ਪਰ ਗੱਲ ਤੁਸੀਂ ਕੀਤੀ ਆ ਵਾਰਦਾਤ ਹੋਣ ਤੋਂ ਬਾਅਦ ਬੰਦੇ ਫੜੇ ਜਾਣ ਦੀ, ਉਹਨਾਂ ਦੀਆਂ ਲੱਤਾਂ ਵਿੱਚ ਵੱਜਦੀਆਂ ਗੋਲੀਆਂ, ਜਾਂ ਦੋ ਕੇਸ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਇਨਕਾਊਂਟਰ ਹੋਇਆ ਤੇ ਸਰਪੰਚ ਸਾਹਿਬ ਦਾ ਕਤਲ ਹੁੰਦਾ ਤੇ ਕਾਤਲਾਂ ਦੇ ਸਹਿਯੋਗੀ, ਯਾਨੀ ਜਿਹੜੇ ਸ਼ੂਟਰ ਆ, ਉਹਨਾਂ ਦਾ ਸਹਿਯੋਗੀ ਵਿਅਕਤੀ ਜਿਹੜਾ ਉਹ ਇਨਕਾਊਂਟਰ ਵਿੱਚ ਮਾਰਿਆ ਜਾਂਦਾ। ਇਸ ਤੋਂ ਪਹਿਲਾਂ ਸੁਹਾਨੇ ਦੇ ਵਿੱਚ ਇੱਕ ਕਬੱਡੀ ਖਿਡਾਰੀ ਦਾ ਕਤਲ ਹੁੰਦਾ, ਰਾਣਾ ਬਲਾਚੌਰੀਆ। ਉਹਦੇ ਵਿੱਚ ਵੀ ਦੋ ਤਿੰਨ ਦਿਨ ਬਾਅਦ ਇੱਕ ਐਨਕਾਊਂਟਰ ਦੇ ਵਿੱਚ ਇੱਕ ਨੌਜਵਾਨ ਮਾਰਿਆ ਜਾਂਦਾ, ਜਿਹਦੇ ਬਾਰੇ ਵੀ ਇਹ ਕਿਹਾ ਗਿਆ ਸੀ ਕਿ ਸਹਿਯੋਗੀ ਆ, ਔਰ ਅਸਲ ਸ਼ੂਟਰ ਅਜੇ ਉਹਦੇ ਵੀ ਨਹੀਂ ਫੜੇ ਗਏ। ਹੁਣ ਇਹ ਵੀ ਨਵਾਂ ਫਿਨੋਮੀਨਨ ਆ ਕਿ ਅਸਲ ਸ਼ੂਟਰ ਨਹੀਂ ਫੜੇ ਜਾ ਰਹੇ ਪਿਛਲੀਆਂ ਦੋ ਤਿੰਨ ਵਾਰਦਾਤਾਂ 'ਚ, ਉਹਨਾਂ ਦੇ ਸਹਿਯੋਗੀ ਜਿਹੜੇ ਆ ਉਹ ਕਾਬੂ ਆ ਰਹੇ ਆ। ਹੁਣ ਇਹ ਜਿਹੜਾ ਸਾਡਾ ਯੋਗੀ ਦਾ ਮਾਡਲ ਆ ਉੱਤਰ ਪ੍ਰਦੇਸ਼ ਵਾਲਾ, ਉਸ ਨੂੰ ਅੱਗੇ ਫੋਲੋ ਕਰਦੇ ਹੋਏ ਕਿੰਨੇ ਕੁ ਕਾਮਯਾਬੀ ਨਾਲ ਲੈ ਕੇ ਜਾ ਰਹੇ, ਇਹਦੇ ਤੇ ਤਾਂ ਹੁਣ ਕਿੰਤੂ ਪਰੰਤੂ ਹੋ ਹੀ ਰਿਹਾ ਰੋਮਾਣਾ ਸਾਹਿਬ। ਪਰ ਮੈਂ ਫੇਰ ਉਸੇ ਗੱਲ ਦੇ ਉੱਤੇ ਆ ਜਾਣਾ, ਚਾਹੇ ਰੈਪੀਟੇਟਿਵ ਹੋ ਜਾਵੇ, ਕਿ ਇਸ ਨਾਲ ਮਸਲਾ ਹੱਲ ਹੁੰਦਾ ਨਜ਼ਰ ਨਹੀਂ ਆ ਰਿਹਾ। ਮੌਤਾਂ ਵੀ ਹੋ ਰਹੀਆਂ ਨੇ, ਕਾਤਲ ਵੀ ਭਾੜੇ ਦੇ ਉੱਤੇ ਫ੍ਰੀ ਫੰਡ 'ਚ ਮਿਲ ਰਹੇ ਨੇ। ਇਸ ਤਰ੍ਹਾਂ ਮਹਿਸੂਸ ਹੋ ਰਿਹਾ ਕਿ ਇਨ ਅਬੰਡੈਂਸ ਦੀ ਕੋਈ ਘਾਟ ਨਹੀਂ ਹੈਗੀ ਉਹਨਾਂ ਦੀ, ਔਰ ਉਹ ਪੁਲਿਸ ਵੱਲੋਂ ਫੜੇ ਵੀ ਜਾ ਰਹੇ ਆ, ਉਹਨਾਂ ਦੇ ਐਨਕਾਊਂਟਰ ਵੀ ਹੋ ਰਹੇ ਆ, ਪਰ ਇਹ ਗਿਣਤੀ ਮਿੰਤੀ ਦੇ ਵਿੱਚ ਕਿਤੇ ਕੋਈ ਫਰਕ ਕਿਉਂ ਨਹੀਂ ਪੈ ਰਿਹਾ, ਇਹ ਵੱਡਾ ਸਵਾਲ ਆ ਜੀ।
ਜੀ। ਕਦੇ ਕਦੇ ਖਾੜਕੂਵਾਦ ਵੇਲੇ ਦੀ ਗੱਲ ਕਰਦੇ ਆ ਜਾਂ ਜਦੋਂ ਕਾਲੀਆਂ ਭੇਡਾਂ ਦਾ ਜ਼ਮਾਨਾ ਸੀਗਾ, ਜਦੋਂ ਪੁਲਿਸ ਦੀ ਸਮਝਿਆ ਜਾਂਦਾ ਸੀ ਕਿ ਇਨਫਿਲਟ੍ਰੇਸ਼ਨ ਹੋ ਗਈ ਹੈ ਖਾੜਕੂ ਸਫਾਂ ਦੇ ਵਿੱਚ, ਪਤਾ ਨਹੀਂ ਸੀ ਲੱਗਦਾ ਕਿ ਕੌਣ ਜੈਨੂਇਨਲੀ ਉਸ ਕਾਜ਼ ਦੀ ਖਾਤਰ ਲੜ ਰਿਹਾ ਹੈ, ਕੋਈ ਉਹਦੇ ਨਾਲ ਸਹਿਮਤ ਹੋਵੇ ਜਾਂ ਨਾ ਹੋਵੇ, ਤੇ ਕੌਣ ਜਿਹੜਾ ਪੁਲਿਸ ਦਾ ਭੇਜਿਆ ਹੋਇਆ ਤੇ ਉਹ ਸਾਰੇ ਕਾਸੇ ਨੂੰ ਤਹਿਸ ਨਹਿਸ ਕਰਨ ਦਾ ਕੰਮ ਕਰ ਰਿਹਾ ਹੈ। ਤੁਹਾਨੂੰ ਲੱਗਦਾ ਕਿ ਉਹ ਉਸ ਕਿਸਮ ਦੇ ਹਾਲਾਤ ਪੈਦਾ ਹੋਣ ਵਾਲੇ ਨੇ ਜਾਂ ਹੋ ਚੁੱਕੇ ਨੇ ਜਿੱਥੇ ਕਿ ਪੁਲਿਸ ਦਾ ਜਿਹੜਾ ਰੋਗ ਆਫੀਸਰ ਹੈਗਾ, ਵਿਗੜਿਆ ਹੋਇਆ ਅਫਸਰ ਨੇ ਪੁਲਿਸ ਦੇ ਵਿੱਚ, ਸ਼ਾਇਦ ਉਹ ਬਾਵਾਰੇ ਹੋ ਕੇ ਪੁਲਿਸ ਦੇ ਰਜੀਮ ਤੋਂ ਜਾਂ ਸਰਕਾਰ ਤੋਂ ਕੁਝ ਇਸ ਕਿਸਮ ਦੀਆਂ ਖੇਡਾਂ ਖੇਡਣ ਲੱਗ ਪਏ ਨੇ ਕਿ ਬਦਮਾਸ਼ਾਂ ਦਾ ਆਸਰਾ ਪੁਲਿਸ ਢਾਲ ਬਣਦੀ ਹੈ ਤੇ ਜਦੋਂ ਲੋੜ ਪੈਂਦੀ ਹੈ ਉਹਨਾਂ ਨੂੰ ਮਾਰਦੀ ਹੈ?
ਰੋਮਾਣਾ ਸਾਹਿਬ ਦੇਖੋ, ਐਂਡ ਨਤੀਜਾ ਜਾਂ ਜਿਹੜੇ ਢੰਗ ਤਰੀਕੇ ਹੁੰਦੇ ਆ ਉਹ ਤਾਂ ਸਾਰੇ ਸੇਮ ਹੀ ਹੁੰਦੇ ਆ, ਦੁਨੀਆ ਭਰ 'ਚ ਹੀ ਸੇਮ ਹੁੰਦੇ ਆ ਮੈਂ ਸਮਝਦਾ, ਪਰ ਹਾਲਾਤ ਬੜੇ ਜਿਹੜੇ ਗਰਾਊਂਡ ਦੇ ਉੱਤੇ ਨੇ ਉਹ ਅਲੱਗ ਕਿਸਮ ਦੇ ਆ। ਇਸ ਸਮੇਂ ਕੋਈ ਕਾਜ਼ ਨਜ਼ਰ ਨਹੀਂ ਆ ਰਹੀ। ਹਾਲਾਂਕਿ ਆਪਾਂ ਇਸ ਸਮੇਂ ਨਾਰਕੋ ਟੈਰਰਿਜ਼ਮ ਦੀ ਗੱਲ ਕਰ ਰਹੇ ਹਾਂ, ਗੈਂਗਸਟਰ ਟੈਰਰ ਨੈਕਸਸ ਦੀ ਗੱਲ ਕਰ ਰਹੇ ਹਾਂ। ਇਹ ਦੋ ਨਵੀਆਂ ਟਰਮਸ ਜਿਹੜੀਆਂ ਨੇ ਪਿਛਲੇ ਦਹਾਕੇ ਦੇ ਵਿੱਚ ਸਾਹਮਣੇ ਆਈਆਂ। ਉਸ ਸਮੇਂ ਸੀ ਜਿਹੜਾ ਚਾਹੇ ਐਕਸਟ੍ਰੀਮਿਜ਼ਮ ਕਹਿ ਲਓ, ਟੈਰਰਿਜ਼ਮ ਕਹਿ ਲਓ, ਖਾੜਕੂਵਾਦ ਕਹਿ ਲਓ, ਅੱਤਵਾਦ ਕਹਿ ਲਓ, ਉਹ ਚੀਜ਼ਾਂ ਜਿਹੜੀਆਂ ਸੀ ਉਦੋਂ ਇੱਕ ਕਿਸੇ ਖਾਸ ਏਜੰਡੇ ਨੂੰ ਅੱਗੇ ਵਧਾਉਣ ਲਈ ਕੀਤੀਆਂ ਜਾਂਦੀਆਂ ਸੀ। ਪਰ ਅੱਜ ਸਾਰਾ ਰਲਗੱਡ ਹੋਇਆ ਪਿਆ। ਅੱਜ ਉਹੀ ਬੰਦਾ ਗੈਂਗਸਟਰ ਆ, ਉਹ ਬਦਲਾ ਲੈ ਰਿਹਾ। ਸਰਪੰਚ ਨੂੰ ਮਾਰ ਦਿੱਤਾ ਜਾਂਦਾ ਕਿ ਜੀ ਇਹਨੇ ਸਾਡਾ ਘਰ ਢੁਆਇਆ ਸੀਗਾ, ਪੈਂਤੀ ਲੱਖ ਰੁਪਇਆ ਪੁਲਿਸ ਨੂੰ ਦਿੱਤਾ ਸੀ, ਸਾਡੇ ਬੰਦਿਆਂ ਦੇ ਜਿਹੜੇ ਆ ਰੀਸੈਂਟਲੀ ਘਰ ਢਾਉਣ ਦਾ ਕੰਮ ਚੱਲ ਰਿਹਾ, ਇਸ ਲਈ ਅਸੀਂ ਇਹਨੂੰ ਮਾਰ ਦਿੱਤਾ। ਕਿਤੇ ਆ ਜਾਂਦੀ ਹੈ ਜੀ ਕਿ ਇਹ ਪੰਥ ਦੇ ਖਿਲਾਫ ਜਾਂਦਾ ਸੀ, ਹੁਣ ਅਸੀਂ ਇਸ ਨੂੰ ਇਸ ਲਈ ਮਾਰ ਦਿੱਤਾ ਕਿਉਂਕਿ ਸਾਡਾ ਕਿਸੇ ਨਾ ਕਿਸੇ ਉਹ ਖਾੜਕੂ ਜਥੇਬੰਦੀ ਦੇ ਨਾਲ ਸਮਝੌਤਾ ਹੋਇਆ ਹੋਇਆ, ਅਸੀਂ ਉਹਨਾਂ ਨੂੰ ਬੰਦੇ ਪ੍ਰੋਵਾਈਡ ਕਰਦੇ ਹਾਂ। ਜਾਂ ਇੱਕ ਦੂਸਰਾ ਗੈਂਗ ਆ, ਉਹ ਕਹਿੰਦਾ ਜੀ ਅਸੀਂ ਜਿਹੜਾ ਦੇਸ਼ ਦੀ ਸੱਭਿਅਤਾ ਨੂੰ ਬਚਾਉਣਾ, ਅਸੀਂ ਹਿੰਦੂਇਜ਼ਮ ਨੂੰ ਬਚਾਉਣਾ, ਅਸੀਂ ਆਪਣੇ ਹਿਸਾਬ ਨਾਲ ਚੱਲਦੇ ਹਾਂ। ਤੇ ਪੁਲਿਸ ਦਾ ਜਿਹੜਾ ਢੰਗ ਤਰੀਕਾ ਉਹ ਸੇਮ ਹੀ ਆ ਰੋਮਾਣਾ ਸਾਹਿਬ, ਉਹ ਜਿਹੀ ਤਬਦੀਲੀ ਕੋਈ ਨਹੀਂ। ਰੋਗ ਅਫਸਰ ਜਿਹੜੇ ਨੇ ਉਹ ਹਮੇਸ਼ਾ ਹੁੰਦੇ ਆ, ਉਹ ਚੱਲਦੇ ਰਹਿੰਦੇ ਆ। ਪਰ ਇਹ ਗੱਲ ਕਿੰਨੀ ਕੁ ਵਾਜਬ ਆ, ਮੈਨੂੰ ਕਹਿਣੀ ਵੀ ਚਾਹੀਦੀ ਹੈ ਕਿ ਨਹੀਂ, ਇਹ ਤਾਂ ਨਹੀਂ ਪਤਾ। ਪਰ ਇਹਦੇ ਵਿੱਚ ਜਿਹੜੇ ਜ਼ਿਆਦਾਤਰ ਮੁਕਾਬਲੇ ਹੋ ਰਹੇ ਨੇ, ਜਿਹੜੇ ਵੱਡੇ ਨਾਮਾਂ ਦੇ ਮੁਕਾਬਲੇ ਹੋ ਰਹੇ ਆ, ਉਹ ਪੰਜਾਬ ਪੁਲਿਸ ਦੀ ਜਿਹੜੀ ਐਂਟੀ ਗੈਂਗਸਟਰ ਟਾਸਕ ਫੋਰਸ ਆ, ਉਹ ਆਪਣਾ ਰੋਲ ਨਿਭਾ ਰਹੀ ਆ। ਔਰ ਇਹ ਕੋਈ ਲੁਕੀ ਗੱਲ ਨਹੀਂ ਰੋਮਾਣਾ ਸਾਹਿਬ ਕਿ ਜਿਹੜੇ ਇਹ ਆਫੀਸਰਸ ਹੁੰਦੇ ਆ ਸਪੈਸ਼ਲ ਹੁੰਦੇ ਆ, ਜਿਹੜੇ ਚਾਹੇ ਉਹ ਡਰੱਗ ਦੇ ਮਗਰ ਜਾਂਦੇ ਹੋਣ ਜਾਂ ਗੈਂਗਸ ਦੇ ਮਗਰ ਜਾਂਦੇ ਹੋਣ, ਇਹ ਆਮ ਰੂਟੀਨ ਦੇ ਜਿਹੜੀ ਡਿਊਟੀ ਕਰਨ ਵਾਲੇ ਅਫਸਰ ਨੇ, ਥਾਣਿਆਂ ਦੀ ਡਿਊਟੀ ਕਰਨ ਵਾਲੇ ਅਫਸਰ ਆ, ਉਹ ਇਹਦੇ ਵਿੱਚ ਨਹੀਂ ਹੁੰਦੇ। ਇਹ ਜਿਹੜੀ ਟੀਮ ਹੁੰਦੀ ਆ, ਚਾਹੇ ਉਹ ਇੱਕ ਸਿਪਾਹੀ ਹੋਵੇ ਐਂਟਰੀ ਲੈਵਲ, ਚਾਹੇ ਉਹ ਜੀਓ ਹੋਵੇ, ਗਜ਼ਟਿਡ ਅਫਸਰ ਹੋਵੇ, ਉਹ ਡੈਡੀਕੇਟਡ ਟੀਮ ਹੁੰਦੀ ਹੈ, ਉਹਨਾਂ ਕੋਲੇ ਸਾਰੀ ਇਨਪੁਟਸ ਹੁੰਦੀਆਂ ਨੇ, ਉਹ ਇਹ ਕਾਰਵਾਈਆਂ ਕਰਦੇ ਨੇ।
ਜੀ
ਅੱਜ ਵਾਲੀ ਜਿਹੜੀ ਇਹ ਕਾਰਵਾਈ ਆ, ਇਹ ਵੀ ਐਂਟੀ ਗੈਂਗਸਟਰ ਟਾਸਕ ਫੋਰਸ ਤੇ ਸੀ ਆਈ ਏ ਵੱਲੋਂ ਇਕੱਠੇ ਹੋ ਕੇ ਕੀਤੀ ਗਈ ਸੀ।
ਆ ਸੈਮ, ਤੁਹਾਡਾ ਸਵਾਲ।
Romana ਸਾਹਿਬ, ਸਵਾਲ ਤੇ ਆਉਣ ਤੋਂ ਪਹਿਲਾਂ ਇਹ ਦੋ ਗੱਲਾਂ ਮੈਂ ਜ਼ਰੂਰ ਕਰੂੰਗਾ। ਗਰੇਵਾਲ ਜੀ, ਜਿਹੜੇ ਤੁਸੀਂ ਮਾਡਲ ਦੀ ਗੱਲ ਕੀਤੀ ਵੀ ਜਿਹੜਾ ਵਰਕ ਨਹੀਂ ਕਰ ਰਿਹਾ ਮਾਡਲ, ਪਰ ਜਿਹੜਾ ਵਿਕਸਿਤ ਮਾਡਲ ਆ, ਜਿਹੜਾ ਸਾਡਾ ਅਸਲੀ ਮਾਡਲ ਆ, ਉਹਦੇ ਵਿੱਚ ਪੁਲਿਸ ਆ, ਜੁਡੀਸ਼ਰੀ ਆ, ਜਾਂ ਤਾਂ ਪੁਲਿਸ ਪੈਸੇ ਲੈ ਕੇ ਬੰਦੇ ਨੂੰ ਛੱਡ ਦਿੰਦੀ ਆ, ਜਾਂ ਉਹਦੇ ਅਗੇਂਸਟ ਕੋਈ ਆਉਂਦਾ ਹੀ ਨਹੀਂ ਹੈਗਾ ਵੀ ਇਹਨੇ ਕੋਈ ਕਤਲ ਕੀਤਾ, ਕੋਈ ਨਹੀਂ ਕੀਤਾ, ਜੁਡੀਸ਼ਰੀ ਦੇ ਹੱਥ ਵੀ ਬੰਨੇ ਲੱਗਦੇ ਆ। ਮਾਡਲ ਤਾਂ ਦੂਜੀ ਸਾਈਡ 'ਤੇ ਵੀ ਟੁੱਟਿਆ ਭੱਜਿਆ ਆ ਹਾਲਤ ਆ। ਅੱਛਾ, ਮੈਂ ਜਿਹੜੀ ਗੱਲ ਕਰਨ ਲੱਗਾ ਗਰੇਵਾਲ ਜੀ, ਜਿਹੜਾ ਮਾਡਲ ਹੁਣ ਪੁਲਿਸ ਨੇ ਜਿਹਨੂੰ ਯੂਪੀ ਮਾਡਲ ਕਹਿੰਦੇ ਆ, ਇਹ ਤੋਂ ਪਹਿਲਾਂ ਬੰਬੇ ਦੇ ਵਿੱਚ ਵੀ ਹੋਇਆ। ਦਾਊਦ ਹੋਣਾ ਦੇ ਟਾਈਮ ਤੋਂ ਬਾਅਦ ਫਿਰ ਪੁਲਿਸ ਨੇ ਵੀ ਹਥਿਆਰ ਚੱਕੇ ਸੀ, ਉਦੋਂ ਬੜੀ ਕਤਲੋਗਾਰਤ ਹੋਈ ਸੀ, ਉਹ ਤੋਂ ਬਾਅਦ ਉੱਥੇ ਸ਼ਾਂਤੀ ਹੋ ਗਈ। ਔਰ ਆਪਾਂ ਹੋਰ ਵੀ ਜਗ੍ਹਾ ਦੇਖਿਆ, ਪੰਜਾਬ ਵਿੱਚ ਵੀ ਇਹ ਅਜਿਹਾ ਹੋ ਚੁੱਕਿਆ। ਮੇਰਾ ਕੁਐਸਚਨ ਇਹ ਆ ਵੀ ਕੀ ਨੈਸ਼ਨਲ ਸਿਕਿਉਰਿਟੀ ਜਿਹੜੀ ਰਾਅ ਆ, ਇਹ ਨਹੀਂ ਇਨਵੋਲਵ ਹੋ ਸਕਦੀ? ਇਹਨੂੰ ਕਦੋਂ, ਇਹ ਨੈਸ਼ਨਲ ਸਿਕਿਉਰਿਟੀ ਦਾ ਮਾਮਲਾ ਨਹੀਂ ਹੈਗਾ ਇਹ ਕਿ ਬਾਹਰਲੇ ਥ੍ਰੈਟ ਲਈ ਹੈ ਰਾਅ, ਲੋਕਲ ਥ੍ਰੈਟ ਲਈ ਹੈ ਨਹੀਂ? ਇਹਨੂੰ ਕਿਉਂ ਨਹੀਂ ਉਸ ਗੇੜ 'ਚ ਪਾਉਂਦੇ ਜਿੱਥੇ ਰਾਅ ਸ਼ਾਮਲ ਹੋ ਜਾਵੇ? ਕਿਉਂਕਿ ਇਸ ਟਾਈਮ ਤਾਂ ਸ਼ਰੇਆਮ ਸ਼ਰੇਆਮ ਕਤਲ ਹੋ ਰਿਹਾ, ਕੋਈ ਰਾਤ ਬਰਾਤੇ ਥੋੜ੍ਹਾ ਕਤਲ ਹੋ ਰਿਹਾ, ਇਹ ਤਾਂ ਸਿੱਧੇ ਸਵੇਰ ਨੂੰ ਆਣ ਕੇ ਉਹ ਵੀ ਸਾਰੇ ਲੋਕਾਂ ਦੇ ਸਾਹਮਣੇ ਕਤਲ ਹੋਣ ਲੱਗ ਪਿਆ। ਤੇ ਫੇਰ ਤਾਂ ਮੈਨੂੰ ਲੱਗਦਾ ਹੁਣ ਇਹਨਾਂ ਨੂੰ ਥੋੜ੍ਹਾ ਜਿਹਾ ਸਟੈਪ ਲੈਣਾ ਚਾਹੀਦਾ, ਜਾਂ ਫਿਰ ਯੂਪੀ ਮਾਡਲ ਲਾਗੂ ਕਰਨ ਤੇ ਜਾਂ ਇਹਨੂੰ ਵਿੱਚ ਜਿਹੜੀ ਹੈਗੀ ਹੈ ਤੁਹਾਡੀ ਰਾਅ ਹੈ ਆਰਗੇਨਾਈਜੇਸ਼ਨ, ਉਹਨੂੰ ਐਡ ਕਰਨ। ਇਹ ਕਿਉਂ ਨਹੀਂ ਹੋ ਸਕਦੀ? ਇਹਦੇ ਬਾਰੇ ਜੇ ਹੈਗਾ ਤਾਂ ਖਿਆਲ ਦੱਸ ਕੇ ਉਹ ਕਿਉਂ ਇਹ ਇਹਨੂੰ ਨੈਸ਼ਨਲ ਥ੍ਰੈਟ ਨਹੀਂ ਸਮਝਦੇ ਵੀਰ ਜੀ? ਸਤਿ ਸ਼੍ਰੀ ਅਕਾਲ।
ਇਹ ਸਵਾਲ ਤੇ ਨਾਲ ਇੱਕ ਸਵਾਲ ਹੋਰ ਲੈਣੇ ਜੀ ਆਪਾਂ। ਗਰੇਵਾਲ ਸਾਹਿਬ, ਸਰਦਾਰ ਪਰਮਜੀਤ ਸਿੰਘ ਤੁਹਾਨੂੰ ਪੁੱਛਣਾ ਚਾਹੁੰਦੇ ਨੇ, ਪੁੱਛਿਓ ਜੀ ਕੁਝ।
ਹਾਂਜੀ ਹਾਂਜੀ, ਇਹੀ ਪੁੱਛਣਾ ਜੀ ਬਿਲਕੁਲ। ਇੱਕ ਤਾਂ ਮੈਨੂੰ ਲੱਗਦਾ ਵੀ ਸਾਡੀ ਜਿਹੜੀ ਹੈ ਨਾ ਉਹ ਘੱਟ ਗਿਆ, ਸਾਡੀ ਸਹਿਣ ਸ਼ਕਤੀ ਘੱਟ ਗਈ ਜਿਹੜੀ, ਜਾਂ ਪਤਾ ਨਹੀਂ ਕੀ ਜ਼ਮੀਨਾਂ 'ਤੇ ਕਬਜ਼ੇ ਕਰਨ ਦੀ। ਹੁਣ ਇਹੋ ਜਿਹੇ ਚੱਕਰ ਹੋਣਾ ਜਿਹੜਾ ਉਹਨਾਂ ਨੇ ਸਰਪੰਚ, ਮਾੜੀ ਗੱਲ ਹੈ ਵੈਸੇ, ਕਤਲ ਨਹੀਂ ਕਰਨਾ ਚਾਹੀਦਾ। ਜੇ ਕੱਲ੍ਹ ਵਾਲਾ ਸਵਾਲ, ਮੈਂ ਉਹ ਤੋਂ ਬਾਅਦ ਮੈਨੂੰ ਲਾਈਨ ਨਹੀਂ ਮਿਲੀ, ਜੇ ਕੱਲ੍ਹ ਵਾਲਾ ਸਵਾਲ ਪੁੱਛ ਸਕਦਾ, ਜਿਹੜਾ ਇਹਨਾਂ ਨੇ ਹਸਪੀਟਲਾਂ ਮੈਡੀਕਲ ਕਾਲਜਾਂ ਵਾਲਾ ਜਵਾਬ ਦਿੱਤਾ ਸੀ, ਠੀਕ ਹੈ, ਮੇਰੇ ਸੰਤੁਸ਼ਟੀ ਹੋ ਗਈ। ਪਰ ਇਹ ਉਹ ਜਦੋਂ ਪਤਾ ਹੀ ਸੀ ਵੀ ਆਪਾਂ ਨਹੀਂ ਬਣਾ ਸਕਦੇ, ਇੰਨਾ ਇਨਫਰਾਸਟਰਕਚਰ ਹੈ ਨਹੀਂ ਗਾ, ਅਤੇ ਮਸ਼ਹੂਰੀਆਂ 'ਤੇ ਇੰਨੇ ਅੱਠ ਸੌ ਕਰੋੜ ਅਤੇ ਪੰਜ ਸੌ ਕਰੋੜ ਅਤੇ ਦੋ ਹਜ਼ਾਰ ਕਰੋੜ ਲਾਉਣ ਦੀ।
ਬਿਲਕੁਲ ਬਿਲਕੁਲ, ਬਹੁਤ ਵਾਜਬ ਗੱਲ ਹੈ, ਪਰ ਮੁਸ਼ਕਲ ਇਹ ਹੈ ਕਿ ਮੁਸ਼ਕਲ ਇਹ ਹੈ ਕਿ ਗਰੇਵਾਲ ਸਾਹਿਬ ਨੂੰ ਆਪਾਂ ਬਹੁਤ ਮਿਹਣੇ ਮਾਰਦੇ ਹਾਂ। ਗਰੇਵਾਲ ਸਾਹਿਬ, ਹੈ ਕੋਈ ਸੰਪਰਕ bhagwant maan ਜੀ ਨਾਲ ਸਿੱਧਮ ਸਿੱਧਾ ਕਿ ਡਾਕਟਰ ਸਾਹਿਬ ਨਾ ਖੁਸ਼ ਨੇ?
ਰਮੋਲਾ ਸਾਹਿਬ ਦੇਖੋ, ਅਜਿਹਾ ਨਹੀਂ ਸੀਗਾ ਕਿ ਇਨਫਰਾਸਟ੍ਰਕਚਰ ਬਣਾਇਆ ਨਹੀਂ ਜਾ ਸਕਦਾ। ਹਾਂ, ਸੋਲਾਂ ਆਪਾਂ ਕਹਿ ਸਕਦੇ ਹਾਂ ਕਿ ਚਾਰ ਸਾਲਾਂ 'ਚ ਸੋਲਾਂ ਹਸਪੀਟਲ ਬਣਨੇ ਜਾਂ ਮੈਡੀਕਲ ਕਾਲਜ ਬਣਨੇ ਮੁਸ਼ਕਲ ਹੋ ਜਾਂਦਾ, ਪਰ ਇੱਕ, ਦੋ, ਤਿੰਨ, ਚਾਰ, ਪੰਜ ਕੁਛ ਬਣ ਸਕਦੇ ਸੀ। ਪਰ ਸ਼ਾਇਦ ਸ਼ੁਰੂਆਤ ਦੇ ਵਿੱਚ ਜਿਹੜੀ ਸ਼ੁਰੂਆਤ ਕੀਤੀ ਗਈ ਉਹੀ ਗਲਤ ਹੋ ਗਈ, ਕਿਉਂਕਿ ਉਹ ਇੱਕ ਕੰਟਰੋਵਰਸ਼ੀਅਲ ਜਗ੍ਹਾ ਦਾ ਰੌਲਾ ਉਹ 'ਚ ਚੱਕਿਆ ਗਿਆ। ਸ਼ਾਇਦ ਕੁਝ ਰਾਜਨੀਤੀ ਕਰਨ ਦੀ ਕੋਸ਼ਿਸ਼ ਵੀ ਕੀਤੀ ਗਈ ਉਸ ਸਮੇਂ। ਤੇ ਨਾਰਮਲੀ ਆਪਾਂ ਕਹਿੰਦੇ ਆ well begun is half done, ਚੰਗੀ ਸ਼ੁਰੂਆਤ ਅੱਧੇ ਕੰਮ ਦਾ ਨਿਬੇੜਾ ਹੋ ਜਾਂਦਾ। ਉਹ ਸ਼ੁਰੂਆਤ ਹੀ ਚੰਗੀ ਨਹੀਂ ਸੀ ਹੋਈ, ਸ਼ਾਇਦ ਇਸੇ ਕਰਕੇ ਜਿਹੜੀ ਇਹ ਸਾਰੀ ਸਕੀਮ ਆ ਉਹ ਫਿਲਹਾਲ ਪੰਜਾਬੀਆਂ ਦੇ ਤੋਂ ਦੂਰ ਹੋ ਗਈ। ਤੇ ਜਿਹੜੀ ਸੈਮ ਜੀ ਨੇ ਗੱਲ ਕੀਤੀ ਸੀ ਰੋਮਾਣਾ ਸਾਹਿਬ, ਸਵਾਲ ਬੜਾ ਵਧੀਆ ਸੈਮ ਜੀ ਦਾ। ਹੁਣ ਇਹਦੇ 'ਚ ਮੁੱਦੇ ਦੋ ਨੇ ਜੀ ਗੱਲਾਂ। ਇੱਕ ਤਾਂ ਇੱਕ ਤਾਂ ਇਹ ਆ ਕਿ ਰਾਅ ਜਿਹੜੀ ਆ ਉਹ ਵੈਸੇ ਇੰਟਰਨਲ ਮਸਲਿਆਂ 'ਚ ਦਖਲ ਨਹੀਂ ਦਿੰਦੀ, ਕਿਉਂਕਿ raw research and analysis wing ਆ ਜਿਹੜਾ, ਇਹ ਇਹਦਾ ਕੰਮ ਹੀ ਬਾਹਰਲੀਆਂ ਤਾਕਤਾਂ ਨੂੰ ਦੇਖਣਾ, ਔਰ ਸ਼ਾਇਦ ਆਪਣੇ ਤੌਰ ਤੇ ਦੇਖਦੇ ਆ, ਬਟ ਆਪਾਂ ਵੱਡੇ ਇਲਜ਼ਾਮ ਲਗਾਉਂਦੇ ਰਹੇ ਆ ਕਿ ਪੰਜਾਬ ਤੋਂ, ਮਾਫ ਕਰਨਾ, ਦੇਸ਼ ਤੋਂ ਬਾਹਰ ਜਿਹੜੇ ਕਤਲ ਕਰਵਾਏ ਜਾ ਰਹੇ ਆ ਰਾਅ ਕਰਾਉਂਦੀ ਆ ਜੀ। ਸ਼ਾਇਦ ਉਹ ਥ੍ਰੈਟ ਨੂੰ ਦੇਖ ਰਹੀ ਆ ਜਾਂ ਕਿਉਂ ਕਰਦੀ ਆ। N I S, National Investigating Agency ਤੇ ਹੋਰ ਬਹੁਤ ਸਾਰੀਆਂ ਏਜੰਸੀਆਂ ਨੇ ਜਿਹੜੀਆਂ ਭਾਰਤ ਦੇ ਅੰਦਰ ਜਿਹੜਾ ਖਤਰਾ ਉਹਦੇ ਬਾਰੇ ਜਿਹੜੀਆਂ ਨੇ ਉਹ ਜਾਣਕਾਰੀ ਲੈਂਦੀਆਂ ਨੇ। ਹੁਣ ਤਾਂ ਉਹਨਾਂ ਨੂੰ ਸਾਰਿਆਂ ਨੂੰ ਆਪਣੇ ਆਪਣੇ ਹੈੱਡਕੁਆਟਰ ਜਿਹੜੇ ਆ ਸਟੇਟਸ ਦੇ ਵਿੱਚ ਬਣਾਉਣ ਦੀ ਇਜਾਜ਼ਤ ਵੀ ਮਿਲ ਗਈ। ਪਰ ਤੁਸੀਂ ਜ਼ਿਕਰ ਕੀਤਾ ਸੀ ਮੁੰਬਈ ਦੇ ਵਿੱਚ ਮਸਲਾ ਹੱਲ ਹੋਇਆ, ਪੰਜਾਬ ਦੇ ਮਾੜੇ ਦਿਨਾਂ ਦਾ ਦੌਰ ਉਹ ਵੀ ਐਨਕਾਊਂਟਰਾਂ ਤੋਂ ਬਾਅਦ ਖਤਮ ਹੋਇਆ। ਉਹਦੇ ਵਿੱਚ ਦੋ ਚੀਜ਼ਾਂ ਨੇ ਆਪਣਾ ਰੋਮਾਣਾ ਸਾਹਿਬ ਜਿਹੜੀਆਂ ਸੈਮ ਜੀ ਨੇ ਕੀਤੀਆਂ ਨੇ। ਸੈਮ ਜੀ ਦੇਖੋ, ਜਦੋਂ ਪੰਜਾਬ ਦੇ ਵਿੱਚ ਉਹ ਦੌਰ ਖਤਮ ਹੋਇਆ, ਅਸੀਂ ਬਹੁਤ ਜ਼ਿਆਦਾ ਜਾਣਕਾਰ ਤਾਂ ਨਹੀਂ ਗੇ, ਕਿਉਂਕਿ ਪੁਲਿਸ ਦੇ ਵਿੱਚ ਕੀ ਚੱਲ ਰਿਹਾ ਸੀ ਉਹਦੇ ਅਸੀਂ ਪ੍ਰਿਵੀ ਨਹੀਂ ਸੀਗੇ, ਉਹਦੇ ਬਾਰੇ ਅਸੀਂ ਨਹੀਂ ਜਾਣਦੇ। ਪਰ ਇਹ ਜ਼ਰੂਰ ਆ ਕਿ ਪੰਜਾਬ ਦੇ ਵਿੱਚ ਮਾਹੌਲ ਉਦੋਂ ਸ਼ਾਂਤ ਨਹੀਂ ਹੋਇਆ ਜਦੋਂ ਹਰੇਕ ਘਰ ਦੇ ਵਿੱਚੋਂ ਬੰਦੇ ਚੱਕ ਕੇ ਮਾਰੇ ਜਾ ਰਹੇ ਸੀਗੇ। ਆਪਾਂ ਨੂੰ ਪਤਾ ਹੁਣ ਤਾਂ ਹੁਣ ਰੈਕੋਰਡ ਆ ਅਦਾਲਤਾਂ ਦੇ ਵਿੱਚ ਆ ਕੇ ਕਿੰਨੇ ਅਣਪਛਾਤੇ ਮਾਰੇ ਗਏ। ਜਦੋਂ ਟੌਪ ਨੌਚ ਬੰਦੇ ਜਿਹੜੇ ਆ ਉਹਨਾਂ ਨੂੰ ਫੜਿਆ ਜਾਂ ਐਨਕਾਊਂਟਰ ਹੋਇਆ, ਜੋ ਵੀ ਹੋਇਆ, ਜਿਹੜੀ ਹਾਇਰਾਰਕੀ ਦੇ ਵਿੱਚ ਉੱਪਰ ਟੀਸੀ ਦੇ ਬੰਦੇ ਸੀ, ਉਸ ਤੋਂ ਬਾਅਦ ਇਹ ਮਸਲਾ ਹੱਲ ਹੋਣਾ ਸ਼ੁਰੂ ਹੋਇਆ। ਮੁੰਬਈ ਦੇ ਵਿੱਚ ਵੀ ਉਹਨਾਂ ਨੇ ਰਨ ਆਫ the ਮਿਲ ਜਿਹੜੇ ਸੀਗੇ, ਜਿਹੜੇ ਰੂਟੀਨ ਦੇ ਵਿੱਚ ਦੋ ਹਜ਼ਾਰ ਪੰਜ ਹਜ਼ਾਰ ਜੋ ਵੀ ਲੈ ਕੇ ਸ਼ੂਟਰ ਆਉਂਦੇ ਸੀ ਉਹਨਾਂ ਨੂੰ ਮਾਰਦੇ ਸੀ, ਤਾਂ ਮਸਲਾ ਹੱਲ ਨਹੀਂ ਸੀ ਹੋਇਆ, ਟੀਸੀ ਤੇ ਹੱਥ ਪਾਉਣਾ ਪਿਆ ਸੀ। ਪੰਜਾਬ ਦੇ ਵਿੱਚ ਟੀਸੀ ਪਤਾ ਨਹੀਂ ਕਿੱਥੇ ਆ ਗਏ, ਇਹ ਕੌਣ ਆ, ਇੱਕ ਗਰੁੱਪ ਆ, ਦਸ ਗਰੁੱਪ ਨੇ, ਵੀਹ ਗਰੁੱਪ, ਦੇ ਬਾਰੇ ਕੋਈ ਜਾਣਕਾਰੀ ਨਹੀਂ। ਇਸੇ ਕਰਕੇ ਹਜੇ ਪੰਜਾਬ ਦਾ ਮਸਲਾ ਇਹਨਾਂ ਦੇ ਹੱਥ ਵਿੱਚ ਨਹੀਂ ਆਉਂਦਾ ਮਹਿਸੂਸ ਹੋ ਰਿਹਾ।
ਜੀ। ਅਗਲੀ ਗੱਲਬਾਤ ਕਰਾਂਗੇ ਅਸੀਂ ਜੋ ਵੈਨਜ਼ੂਏਲਾ 'ਚ ਹੋਇਆ, ਜੋ ਦੁਨੀਆ 'ਚ ਹੋ ਰਿਹਾ ਜਾਂ ਹੁੰਦਾ ਆਇਆ ਪਿਛਲੇ ਕਈ ਮਹੀਨਿਆਂ ਤੋਂ, ਕਿ ਜਾਂ ਫਿਰ ਇਹ ਕਹਿ ਲਓ ਕਿ ਜਦੋਂ ਦਾ ਡੋਨਲਡ ਟਰੰਪ ਨੇ ਵੱਖੋ ਵੱਖਰੇ ਆਪਣੇ ਐਲਾਈਜ਼ ਨੂੰ ਧਮਕੀਆਂ ਭਰੀ ਭਾਸ਼ਾ ਦੇ ਵਿੱਚ ਬੋਲਣਾ ਸ਼ੁਰੂ ਕੀਤਾ ਹੈ ਤੇ ਨਾਲ ਟੈਰਿਫ ਦਾ ਵਢਾਂਗਾ ਕਰਨਾ ਸ਼ੁਰੂ ਕੀਤਾ ਹੈ, ਸਾਰੇ ਕਾਸੇ ਦੇ ਮੱਦੇਨਜ਼ਰ ਪਿਛਲੇ ਕਈ ਮਹੀਨਿਆਂ ਤੋਂ ਲੋਕਾਂ ਦੇ ਨਾਸੀਂ ਧੂੰਆਂ ਆਇਆ ਪਿਆ। ਇਹ ਗੱਲ ਜੇ ਪੰਜਾਬੀ 'ਚ ਕਹੀਏ ਤਾਂ ਮੇਰੇ ਖਿਆਲ ਸੌਖੇ ਤਰੀਕੇ ਨਾਲ ਆਪਾਂ ਇਹਨੂੰ ਸੰਖੇਪ ਦੇ ਵਿੱਚ ਗੱਲ ਕਰ ਸਕਦੇ ਹਾਂ। ਤੇ ਉਹਦੇ ਨਾਲ ਕੀ ਹੋਇਆ? ਉਹਦੇ ਨਾਲ ਦੇਸ਼ ਦੇ ਅੰਦਰ ਸੂਬਿਆਂ ਦਾ ਸੂਬਿਆਂ ਨਾਲ ਮੋਹ ਪਿਆਰ ਵੱਧਦਾ ਪ੍ਰਤੀਤ ਹੁੰਦਾ ਹੈ। ਥੋੜੇ ਬਹੁਤ ਅਜੇ ਡਿਸਐਗਰੀਮੈਂਟਸ ਤਾਂ ਹਨ ਵੱਖੋ ਵੱਖਰੇ ਮੁੱਦਿਆਂ ਨੂੰ ਲੈ ਕੇ, ਲੇਕਿਨ ਟੀਮ ਕੈਨੇਡਾ ਦੀ ਸਪਿਰਿਟ ਭਾਵਨਾ ਪੈਦਾ ਹੋਈ ਹੈ ਔਰ ਪ੍ਰਧਾਨ ਮੰਤਰੀ ਕਾਰਨੀ ਸਾਹਿਬ ਦੇ ਬਹੁਤ ਸਾਰੇ ਐਸੇ ਕਦਮ ਜਿਹੜੇ ਕਿ ਆਮ ਹਾਲਾਤਾਂ 'ਚ ਅਗਰ ਚੁੱਕਦੇ ਤਾਂ ਉਹਨਾਂ ਦੀ ਨਿਖੇਧੀ ਹੋਣੀ ਸੀਗੀ। ਵਿਰੋਧੀ ਧਿਰ ਝਈਆਂ ਲੈ ਲੈ ਕੇ ਪੈਂਦੀ ਹੈ ਕਿ ਤੁਸੀਂ ਆਹ ਕਿਉਂ ਕੀਤਾ, ਤੁਸੀਂ ਆਹ ਕਿਉਂ ਕੀਤਾ। ਜਦੋਂ ਗੱਲ ਇਸ ਦੇ ਮੱਦੇਨਜ਼ਰ ਹੋ ਰਹੀ ਹੋਵੇ ਕਿ ਭਾਈ ਦੇਸ਼ ਨੂੰ ਲੋੜ ਹੈ, ਬਾਹਰਲੇ ਖਤਰੇ ਆ ਗਏ ਨੇ, ਟੈਰਿਫ ਦੀ ਲੋੜ ਹੈ, ਨੌਕਰੀਆਂ ਦਾ ਖਤਰਾ ਹੈ, ਇਕਨੋਮੀ ਦਾ ਖਤਰਾ ਹੈ, ਸਾਰੀਆਂ ਗੱਲਾਂ ਦੇ ਮੱਦੇਨਜ਼ਰ, ਤਾਂ ਫਿਰ ਗੱਲ ਇੱਥੇ ਆ ਕੇ ਖੜ ਜਾਂਦੀ ਹੈ ਕਿ ਜੋ ਦੇਸ਼ ਲਈ ਸਹੀ ਹੈ, ਜੋ ਆਰਥਿਕਤਾ ਲਈ ਸਹੀ ਹੈ, ਉਹ ਸਾਰਾ ਕੁਝ ਸਹੀ ਹੈ। ਮੇਰੇ ਨਾਲ ਸ਼ਾਮਲ ਹੋ ਰਹੇ ਨੇ ਕੁਝ ਮਿੰਟਾਂ ਲਈ ਬਹੁਤ ਹੀ ਸਤਿਕਾਰਯੋਗ ਸਾਬਕਾ ਮੈਂਬਰ ਆਫ ਪਾਰਲੀਮੈਂਟ ਸਰਦਾਰ ਗੁਰਮੰਤ ਸਿੰਘ ਗਰੇਵਾਲ ਸਾਹਿਬ। ਗਰੇਵਾਲ ਸਾਹਿਬ, ਸਤਿ ਸ਼੍ਰੀ ਅਕਾਲ, welcome.
ਬਹੁਤ ਬਹੁਤ ਧੰਨਵਾਦ ਜੀ।
ਗਰੇਵਾਲ ਸਾਹਿਬ ਜੀ, ਆਪਾਂ ਇਸ ਮੁੱਦੇ ਤੇ ਪਹਿਲਾਂ ਵੀ ਗੱਲਬਾਤ ਕੀਤੀ ਹੈ। ਦਰਅਸਲ ਤੁਸੀਂ ਜਦੋਂ ਮੈਂਬਰ ਪਾਰਲੀਮੈਂਟ ਵਜੋਂ ਵੀ ਖਾਸਾ ਤੁਹਾਡਾ ਇਸ ਮੁੱਦੇ ਤੇ ਕੰਮ ਵੀ ਹੈਗਾ ਕਿ ਭਾਰਤ ਦਾ ਕੈਨੇਡਾ ਨਾਲ ਤਲੁਕਾਤ ਬਿਹਤਰ ਹੋਣੇ ਚਾਹੀਦੇ ਨੇ, ਇਹਦੇ 'ਚ ਬਹੁਤ ਸਾਰੀਆਂ ਸੰਭਾਵਨਾਵਾਂ ਨੇ, ਮੈਨੀਫੋਲਡ ਆਰਥਿਕਤਾ ਜਿਹੜੀ ਹੈ ਉਹਦੇ 'ਚ ਉਛਾਲ ਆ ਸਕਦਾ ਹੈਗਾ, ਪਰ ਆਬਵੀਅਸਲੀ ਫਾਰ ਸਰਟਨ ਰੀਜ਼ਨਸ ਇਹ ਹੋ ਨਾ ਸਕਿਆ। ਕਈ ਮੁੱਦੇ ਸਨ, ਤੁਹਾਡੇ ਵੇਲੇ ਵੀ ਮੁੱਦੇ ਸੀਗੇ, ਨਿਊਕਲੀਅਰ ਮੇਰੇ ਖਿਆਲ ਰਿਐਕਸ਼ਨ ਸੀਗਾ ਉਦੋਂ, ਤਜਰਬੇ ਦੇ ਆਧਾਰ ਤੇ ਉੱਤੇ ਕੁਝ ਡਿਸਐਗਰੀਮੈਂਟ ਹੋ ਗਏ ਸਨ ਕਿ ਜਾਂ ਫਿਰ ਹੁਣ ਵੀ ਕੁਝ ਮੁੱਦੇ ਨੇ ਜਿਨ੍ਹਾਂ ਕਰਕੇ ਖਟਾਸ ਪੈਦਾ ਹੋ ਗਈ ਸੀਗੀ। ਲੇਕਿਨ ਅਸਲ ਗੱਲ ਇਹ ਹੈ ਕਿ ਮੈਂ ਬਹੁਤ ਵਾਰੀ ਜਦੋਂ ਇਸ ਮੁੱਦਿਆਂ ਤੇ ਗੱਲਬਾਤ ਕਰਦਾ, ਸਾਡੇ ਸਰੋਤੇ ਕਹਿੰਦੇ ਨੇ ਕਿ ਯੈਸ, ਕੈਨੇਡਾ ਦਾ ਭਾਰਤ ਨਾਲ ਤੇ ਸੂਬੇ ਦਾ ਸਾਡੇ ਯਾਨੀ ਬੀਸੀ ਦਾ, ਵੱਖੋ ਵੱਖਰੇ ਸੂਬਿਆਂ ਦਾ, ਆਪਾਂ ਬੀਸੀ ਦੀ ਗੱਲ ਕਰਦੇ ਹਾਂ, ਭਾਰਤ ਨਾਲ ਜਾਂ ਪੰਜਾਬ ਨਾਲ ਤਾਲੁਕਾਤ ਬਿਹਤਰ ਹੋਣੇ ਚਾਹੀਦੇ ਨੇ, ਜਿੱਥੋਂ ਜੋ ਕੁਝ ਲੱਭਦਾ ਸਾਨੂੰ ਲੈ ਲੈਣਾ ਚਾਹੀਦਾ ਸਤਿਕਾਰਯੋਗ ਤਰੀਕੇ ਨਾਲ। ਤੁਸੀਂ ਮੈਨੂੰ ਪਤਾ ਕਿ ਅਕਸਰ ਕਹਿੰਦੇ ਹੁੰਦੇ ਕਿ let's agree to disagree, disagreements ਵੀ ਚੱਲਦੇ ਰਹਿੰਦੇ ਨੇ, ਪਰ ਸਾਨੂੰ ਜਿਹੜੀ ਪਤੇ ਦੀ ਗੱਲ ਹੈ ਉਹ ਕਦੇ ਉਹਦਾ ਖਹਿੜਾ ਛੱਡਣਾ ਨਹੀਂ ਚਾਹੀਦਾ। I need your comment on that.
ਬਿਲਕੁਲ ਡਾਕਟਰ ਸਾਹਿਬ, ਮੈਂ ਇਹ ਬਲੀਵ ਕਰਦਾ ਕਿ ਜਿਹੜੀ ਪਾਪੂਲੇਸ਼ਨ ਆ ਇੰਡੀਅਨ ਡਾਇਸਪੋਰਾ ਦੀ ਕੈਨੇਡਾ ਦੇ ਵਿੱਚ ਸਿਗਨੀਫੀਕੈਂਟਲੀ ਵਧੀ ਹੈ ਪਿਛਲੇ ਕੁਝ ਸਾਲਾਂ ਦੇ ਵਿੱਚ, ਤੇ ਜਿਹੜਾ ਟ੍ਰੇਡ ਆ ਦੋਨਾਂ ਦੇਸ਼ਾਂ ਦੇ ਵਿੱਚ, ਡਿਸਪਾਈਟ ਦਾ ਫੈਕਟ ਕਿ ਅਸੀਂ ਪਿਛਲੇ ਕਈ ਸਾਲਾਂ ਤੋਂ ਕੋਸ਼ਿਸ਼ ਕਰ ਰਹੇ ਹਾਂ ਕਿ ਕੈਨੇਡਾ ਤੇ ਇੰਡੀਆ ਦੇ ਵਿਚਾਲੇ ਟ੍ਰੇਡ ਵਧੇ ਤਾਂ ਕਿ ਕੈਨੇਡਾ ਦੀ ਅਮਰੀਕਾ ਦੇ ਉੱਤੇ ਡਿਪੈਂਡੈਂਸ ਘਟੇ। ਜਦੋਂ ਅਮਰੀਕਾ ਦੇ ਪ੍ਰੈਜ਼ੀਡੈਂਟ ਡੋਨਲਡ ਟਰੰਪ ਨੇ ਟੈਰਿਫ ਵਗੈਰਾ ਦੀ ਗੱਲ ਕੀਤੀ ਹੈ ਤਾਂ ਇਸ ਗੱਲ ਨੇ ਹੋਰ ਜ਼ੋਰ ਫੜਿਆ ਕਿ ਕੈਨੇਡਾ ਨੂੰ ਮਾਰਕੀਟ ਹੋਰ ਦੇਸ਼ਾਂ ਦੀ ਮਾਰਕੀਟ ਲੱਭਣੀ ਚਾਹੀਦੀ ਹੈ। ਉਹਦੇ ਵਿੱਚੋਂ ਓਬਵੀਅਸਲੀ ਜਿਹੜੀਆਂ ਗਰੋਇੰਗ ਇਕੋਨਮੀਜ਼ ਨੇ, China, India, Malaysia, Singapore, Vietnam, South Korea, ਇਹਨਾਂ ਦੇ ਉੱਤੇ ਧਿਆਨ ਦੇਣਾ ਚਾਹੀਦਾ। ਇਹਨਾਂ ਦੇ ਵਿੱਚੋਂ ਇੰਡੀਆ ਕਾਫੀ ਅਹਿਮੀਅਤ ਰੱਖਦਾ, ਕਿਉਂਕਿ ਇੰਡੀਆ ਦੀ ਜਿਹੜੀ ਗਰੋਥ ਹੈ ਜੀ ਡੀ ਪੀ ਦੀ, ਉਹ ਸਿਗਨੀਫੀਕੈਂਟ ਹੈ ਤੇ ਇੰਡੀਆ ਦੁਨੀਆ ਦੀ ਚੌਥੀ ਜਾਂ ਪੰਜਵੀਂ ਵੱਡੀ ਇਕੋਨਮੀ ਵੀ ਹੈ। ਸੋ ਪਰ ਜਦੋਂ ਅਸੀਂ ਇਹ ਦੇਖਦੇ ਹਾਂ ਕਿ ਕੈਨੇਡਾ ਤੇ ਇੰਡੀਆ ਦਾ ਟ੍ਰੇਡ ਕੀ ਹੈ, ਤਾਂ ਹੈਰਾਨੀ ਹੁੰਦੀ ਹੈ ਕਿ ਦੋਨਾਂ ਦੇਸ਼ਾਂ ਦੇ ਵਿੱਚ ਜਿਹੜਾ let's say Canada export ਕਰਦਾ ਅਬਾਊਟ ਪੰਜ ਬਿਲੀਅਨ ਡਾਲਰ ਦੀਆਂ ਗੁੱਡਸ ਇੰਡੀਆ ਨੂੰ ਤੇ ਇੰਪੋਰਟ ਕਰਦਾ ਰਫਲੀ ਅੱਠ ਬਿਲੀਅਨ ਡਾਲਰ ਦੀਆਂ ਗੁੱਡਸ। ਪਰ ਜਦੋਂ ਸਰਵਿਸਿਜ਼ ਇਨਕਲੂਡ ਕਰਦੇ ਹਾਂ, ਪਾਰਟਿਕੂਲਰਲੀ ਜਿਹੜੇ ਸਟੂਡੈਂਟਸ ਆਏ ਨੇ ਇੰਡੀਆ ਤੋਂ, ਤਾਂ ਸਰਵਿਸਿਜ਼ ਇਨਕਲੂਡ ਕਰਕੇ ਵੀਹ ਸੌ ਚੌਵੀ ਦੇ ਵਿੱਚ ਜਿਹੜਾ ਟ੍ਰੇਡ ਹੈ ਸੋਲਾਂ ਪੁਆਇੰਟ ਇੱਕ ਬਿਲੀਅਨ ਡਾਲਰ ਦਾ ਸੀ। ਇਹਦਾ ਮਤਲਬ ਇਹ ਹੈ ਕਿ ਕੈਨੇਡਾ ਤੇ ਇੰਡੀਆ ਦਾ ਟ੍ਰੇਡ ਹੈ ਜਿਹੜਾ ਸਟੂਡੈਂਟਸ ਕਰਕੇ ਤਾਂ ਵਧਿਆ, ਪਰ ਅਦਰਵਾਈਜ਼ ਜਿਹੜੀਆਂ ਗੁੱਡਸ ਨੇ ਇੰਪੋਰਟ ਐਕਸਪੋਰਟ, ਉਹਨਾਂ ਦੇ ਵਿੱਚ ਬਹੁਤਾ ਗਰੋਥ ਬਹੁਤੀ ਗਰੋਥ ਨਹੀਂ ਹੋਈ। ਇਹ ਵੀ ਮੈਂ ਦੱਸ ਦਵਾਂ ਕਿ ਜਿਹੜਾ Comprehensive Economic Partnership Act ਸੀਪਾ ਦੀ ਕੋਸ਼ਿਸ਼ ਹੋ ਰਹੀ ਸੀ, ਉਹਦੀਆਂ ਤੇਰਾਂ ਡਿਫਰੈਂਟ ਬੈਠਕਾਂ ਹੋਈਆਂ ਤੇ ਪਰ ਉਹਨਾਂ ਦੇ ਵਿੱਚੋਂ ਅਜੇ ਤੱਕ ਸੀਪਾ ਦਾ ਜਿਹੜਾ ਐਗਰੀਮੈਂਟ ਆ ਉਹ ਸਿਰੇ ਲੱਗਿਆ ਨਹੀਂ। ਬ੍ਰਿਟਿਸ਼ ਕੋਲੰਬੀਆ ਦੀ ਤੁਸੀਂ ਗੱਲ ਕੀਤੀ ਹੈ, ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਜਿਹੜਾ ਬ੍ਰਿਟਿਸ਼ ਕੋਲੰਬੀਆ ਦਾ ਟ੍ਰੇਡ ਹੈ ਇੰਡੀਆ ਦੇ ਨਾਲ ਵੀਹ ਸੌ ਚੌਵੀ ਦੇ ਵਿੱਚ, ਉਹ ਸਿਰਫ ਇੰਡੀਆ ਦਾ ਜਿੰਨਾ ਟੋਟਲ ਟ੍ਰੇਡ ਹੁੰਦਾ ਉਹਦਾ ਪੰਜ ਪਰਸੈਂਟ ਤੋਂ ਘੱਟ ਘੱਟ ਹੈ। ਇਹਦਾ ਮਤਲਬ ਇਹ ਹੈ ਕਿ ਬਹੁਤ ਜ਼ਿਆਦਾ ਪੋਟੈਂਸ਼ੀਅਲ ਹੈ ਜੇ ਗਰੋ ਕਰਨਾ ਚਾਹੁੰਦੇ ਆ। ਕੈਨੇਡਾ ਦੇ ਬ੍ਰਿਟਿਸ਼ ਕੋਲੰਬੀਆ ਦੇ ਪ੍ਰੋਵਿੰਸ ਦੇ ਵਿੱਚ ਬਹੁਤ ਚੀਜ਼ਾਂ ਨੇ ਜਿਹੜੀਆਂ ਇੰਡੀਆ ਨੂੰ ਜਾ ਸਕਦੀਆਂ ਨੇ। ਸੌਫਟਵੁੱਡ ਲੰਬਰ ਆ, ਜੇ ਸਾਨੂੰ ਅਮਰੀਕਾ ਤੰਗ ਕਰਦਾ, ਸਾਨੂੰ ਉੱਥੇ ਭੇਜਣ ਦੀ ਬਜਾਏ ਦੂਜੀਆਂ ਮਾਰਕੀਟਾਂ 'ਚ ਭੇਜਣਾ ਚਾਹੀਦਾ। ਇਸੇ ਤਰ੍ਹਾਂ ਹੋਰ ਕਈ ਚੀਜ਼ਾਂ ਨੇ। ਪਰ ਜਿਹੜੇ ਬਾਕੀ ਦੇ ਪ੍ਰੋਵਿੰਸ ਨੇ ਕੈਨੇਡਾ ਦੇ, ਚਾਹੇ ਮੈਨੀਟੋਬਾ, ਸਸਕੈਚਵਾਨ, ਉੱਥੋਂ ਕਾਫੀ ਕੁਛ ਇੰਡੀਆ ਨੂੰ ਜਾਂਦਾ। ਇਵਨ ਅਲਬਰਟਾ ਦੇ ਪ੍ਰੀਮੀਅਰ ਨੇ ਵੀ ਕੋਸ਼ਿਸ਼ ਕੀਤੀ ਹੈ, ਇੰਡੀਆ ਦੇ ਹਾਈ ਕਮਿਸ਼ਨਰ ਨੂੰ ਮਿਲੇ ਨੇ ਤੇ ਹੁਣ ਇਸ ਵੇਲੇ ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਡੇਵਿਡ ਐਬੀ ਈਬੀ ਉਹ ਇੰਡੀਆ ਜਾਣ ਲੱਗੇ ਨੇ ਤੇ ਕੋਸ਼ਿਸ਼ ਕਰਨ ਲੱਗੇ ਨੇ। ਮੈਂ ਬਲੀਵ ਕਰਦਾ ਕਿ ਇਹਦੇ ਵਿੱਚ ਪੋਟੈਂਸ਼ੀਅਲ ਹੈ, ਖਾਸ ਤੌਰ ਤੇ ਜੇ ਅਸੀਂ ਓਕਨਾਗਨ ਦਾ ਐਗਰੀਕਲਚਰ ਪ੍ਰੋਡਕਟ ਦੇਖਦੇ ਹਾਂ ਤੇ ਜਾਂ ਹੋਰ ਕਈ ਤਰ੍ਹਾਂ ਦੇ ਪ੍ਰੋਡਕਟਸ ਨੇ, ਉਹਨਾਂ ਦੇ ਵਿੱਚ ਪੋਟੈਂਸ਼ੀਅਲ ਹੈ। ਸੋ ਇਹ ਇੱਕ ਚੰਗਾ ਕਦਮ ਆ ਜੇ ਅਸੀਂ ਆਪਣੀ ਜਿਹੜੀ ਟ੍ਰੇਡ ਦੀ ਪਾਲਿਸੀ ਆ ਉਹਨੂੰ ਡਾਈਵਰਸੀਫਾਈ ਕਰੀਏ, ਇਕੱਲੇ ਅਮਰੀਕਾ ਦੇ ਉੱਤੇ ਡਿਪੈਂਡ ਨਾ ਕਰੀਏ। ਟੈਕਨੋਲੋਜੀ ਦੀਆਂ ਬੜੀਆਂ ਚੀਜ਼ਾਂ ਨੇ, ਟਰਾਂਸਪੋਰਟੇਸ਼ਨ ਦੀਆਂ ਕਈ ਤਰ੍ਹਾਂ ਦੀਆਂ ਆਈਟਮਾਂ ਨੇ, ਮਿਨਰਲਸ ਨੇ ਜਿਹੜੀਆਂ ਅਸੀਂ ਟ੍ਰੇਡ ਕਰ ਸਕਦੇ ਹਾਂ। ਸੋ ਉਹਨਾਂ ਦੇ ਉੱਤੇ ਫੋਕਸ ਕਰਨ ਦੇ ਲਈ ਮੇਰਾ ਖਿਆਲ ਹੈ ਕਿ ਇਹ ਇੱਕ ਚੰਗਾ ਇਨੀਸ਼ੀਏਟਿਵ ਹੈ।
ਇਹਦੇ ਬਾਰੇ ਮੈਨੂੰ ਯਾਦ ਕਰਾਵਾਂ ਤੁਹਾਨੂੰ ਗਰੇਵਾਲ ਸਾਹਿਬ ਕਿ ਕ੍ਰਿਸਟੀ ਕਲਾਰਕ ਹੋਣੀ ਵੀ ਗੇੜਾ ਕੱਢ ਕੇ ਆਏ ਸੀ ਉਦੋਂ, ਪੰਜਾਬ ਦਾ ਵੀ ਤੇ ਭਾਰਤ ਦਾ ਵੀ, ਤੇ I remember ਜਿਹੜੀ ਉਹਨੇ ਲਾਈਨ ਕੀਤੀ ਸੀ ਕਿ ਜਾਣ ਤੋਂ ਪਹਿਲਾਂ ਕਿ ਜੀ ਵੱਡੇ ਸਮੁੰਦਰ ਦੇ ਵਿੱਚ ਛੋਟੀ ਮੱਛੀ ਹੋਣ ਨਾਲੋਂ ਨਿੱਕੇ ਜਿਹੇ ਛੱਪੜ ਦੇ ਵਿੱਚ ਜਾਂ ਨਿੱਕੇ ਜਿਹੇ ਪਾਣੀਆਂ ਦੀ ਵਿੱਚ ਵੱਡੀ ਮੱਛੀ ਹੋਣਾ ਚੰਗਾ ਹੁੰਦਾ। ਤੋ ਅਸੀਂ ਜੇ ਪ੍ਰਾਇੋਰਟੀ ਦੇਖੀਏ ਤਾਂ ਸਾਡੀਆਂ ਪ੍ਰਾਇੋਰਟੀਜ਼ ਬਹੁਤ ਨੇ। ਮੇਰਾ ਖਿਆਲ ਪ੍ਰਧਾਨ ਮੰਤਰੀ ਸਾਹਿਬ ਉਹੀ ਕਰਨਗੇ ਜਿਹੜਾ ਦੇਸ਼ ਲਈ ਚੰਗਾ ਹੈ, ਜਾਂ ਸਾਡੇ ਪ੍ਰੀਮੀਅਰ ਸਾਹਿਬ ਜਾਂ ਵੱਖੋ ਵੱਖਰੇ ਸਸਕੈਚੁਅਨ ਦੇ ਪ੍ਰੀਮੀਅਰ ਸਾਹਿਬ ਜਿਹੜੇ ਗੇੜਾ ਪਿੱਛੇ ਜਿਹੇ ਕੱਢ ਕੇ ਵੀ ਆਏ ਨੇ ਟੀਮ ਕੈਨੇਡਾ ਦੇ ਚਲਦਿਆਂ ਕੈਨੋਲਾ ਆਇਲ ਤੇ ਲੱਗੀਆਂ ਪਾਬੰਦੀਆਂ ਦੇ ਮੱਦੇਨਜ਼ਰ। ਤਾਂ ਸਾਡੀਆਂ ਹੁਣ ਮੁਲਕ ਦੀਆਂ, ਕੈਨੇਡਾ ਦੀਆਂ ਪ੍ਰਾਇੋਰਟੀਜ਼ ਦੇ ਵਿੱਚ ਭਾਰਤ ਆਉਂਦਾ ਕਿਤੇ?
ਟ੍ਰੇਡ ਦੇ ਵਿੱਚ ਜ਼ਰੂਰ ਆਉਂਦਾ, ਪਰ ਅਦਰਵਾਈਜ਼ ਇੱਕ ਬੜੀ ਵੱਡੀ ਵੀਕਨੈਸ ਇਹ ਹੈ ਕਿ ਜਦੋਂ ਵਿਜ਼ਿਟ ਕਰਨ ਜਾਂਦੇ ਆ ਤਾਂ ਬੜਾ ਹਲਾ ਲਾਲਾ ਕਰਕੇ ਜੋਰਾਂ ਸ਼ੋਰਾਂ ਤੇ ਜਾਂਦੇ ਆ, ਪਰ ਉੱਥੋਂ ਜਾ ਕੇ ਅਕੰਪਲਿਸ਼ ਕਰਕੇ ਐਮ ਓ you sign ਕਰਕੇ ਉਸ ਤੋਂ ਬਾਅਦ ਉਹਨੂੰ ਫੋਲੋ ਅਪ ਨਹੀਂ ਕੀਤਾ ਜਾਂਦਾ। ਮੈਨੂੰ ਯਾਦ ਹੈ ਕਿ ਉੱਨੀ ਸੌ ਛਿਆਨਵੇਂ ਪਚਾਨਵੇਂ ਛਿਆਨਵੇਂ ਦੇ ਵਿੱਚ ਪ੍ਰਾਈਮ ਮਿਨਿਸਟਰ ਜੌਨ ਕ੍ਰੈਚਿਆਂ ਟੀਮ ਕੈਨੇਡਾ ਲੈ ਕੇ ਗਏ ਸੀ, ਤਿੰਨ ਸੌ ਦੇ ਕਰੀਬ ਬਿਜ਼ਨਸਮੈਨ ਜਹਾਜ਼ ਭਰ ਕੇ ਲੈ ਕੇ ਗਏ। ਉਸ ਤੋਂ ਬਾਅਦ ਪ੍ਰਾਈਮ ਮਿਨਿਸਟਰ ਸਟੀਫਨ ਹਾਰਪਰ ਜਹਾਜ਼ ਭਰ ਕੇ ਲੈ ਕੇ ਗਏ ਤੇ ਉਹਨਾਂ ਨੂੰ ਬਾਅਦ ਚ ਫੋਲੋ ਅਪ ਕਿਸੇ ਨੇ ਵੀ ਨਹੀਂ ਕੀਤਾ। ਇੱਕ ਤਾਂ ਗਵਰਨਮੈਂਟਾਂ ਬਦਲ ਜਾਂਦੀਆਂ ਨੇ, ਮੰਨ ਲਿਆ, ਪਰ ਬਿਊਰੋਕਰੈਟ ਤਾਂ ਉੱਥੇ ਹੀ ਨੇ ਨਾ, ਉਹਨਾਂ ਨੂੰ ਜਾਂ ਤਾਂ ਫੋਲੋ ਅਪ ਕਰਨਾ ਨਹੀਂ ਆਉਂਦਾ ਤੇ ਜਾਂ ਉਹਨਾਂ ਦੇ ਵਿੱਚ ਉਹ ਡਰਾਈਵ ਨਹੀਂ ਰਹਿੰਦੀ ਉਹਨੂੰ ਫੋਲੋ ਅਪ ਕਰਨ ਦੀ। ਉੱਧਰੋਂ ਇੰਡੀਆ ਦੇ ਵਿੱਚ ਵੀ ਅਥਾਰਟੀਜ਼ ਜਾਂ ਗਵਰਨਮੈਂਟਾਂ ਬਦਲ ਜਾਂਦੀਆਂ, ਪਰ ਅਜਿਹੇ ਤਰੀਕੇ ਦੇ ਨਾਲ ਕੋਈ ਗਵਰਨਮੈਂਟ ਸਹੀ ਤਰੀਕੇ ਦੇ ਨਾਲ ਮੈਂ ਕਹੂੰਗਾ ਕਿ ਟ੍ਰੇਡ ਨੂੰ ਪ੍ਰਮੋਟ ਕਰਨ ਦੇ ਲਈ ਨਹੀਂ ਜੁਟਦੀ ਜਾਂ ਉਹ ਸਟੈਪ ਨਹੀਂ ਲਏ ਜਾਂਦੇ ਕਿ ਗਵਰਨਮੈਂਟਾਂ ਭਾਵੇਂ ਬਦਲ ਜਾਣ ਪਰ ਜਿਹੜੀ ਟ੍ਰੇਡ ਪਾਲਿਸੀ ਦੀ ਫੋਲੋ ਅਪ ਆ ਉਹ ਕੰਸਿਸਟੈਂਟ ਰਹੇ। ਇੱਦਾਂ ਅਕਸਰ ਮੈਨੂੰ ਦੇਖਣ ਨੂੰ ਨਹੀਂ ਮਿਲਿਆ। ਇਹ ਇੱਕ ਸਾਰੇ ਸਿਸਟਮ ਦੀ ਤਰਾਸਦੀ ਕਹਿ ਲਓ। ਮੇਰਾ ਖਿਆਲ ਹੈ ਕਿ ਇਹਦੇ 'ਚ ਇੰਪਰੂਵਮੈਂਟ ਦੀ ਲੋੜ ਹੈ। ਜੇ ਪ੍ਰੀਮੀਅਰ ਹੁਣ ਪਹਿਲਾਂ ਕੁਛ ਦੇਰ ਪਹਿਲਾਂ ਡੇਵਿਡ ਈਬੀ ਜਾ ਕੇ ਆਏ ਨੇ ਏਸ਼ੀਆ ਦੇ ਟ੍ਰਿਪ ਦੇ ਉੱਤੇ, ਉਹ ਜਾ ਕੇ ਆਏ ਨੇ ਮੇਰਾ ਖਿਆਲ ਹੈ ਸਾਊਥ ਕੋਰੀਆ ਵਗੈਰਾ, ਮਲੇਸ਼ੀਆ, ਜਾਪਾਨ, ਤੇ ਉਹਦਾ ਰਿਜ਼ਲਟ ਕੀ ਨਿਕਲਿਆ? ਕਿ ਲੋਕਾਂ ਨੇ ਜਾਂ ਗਵਰਨਮੈਂਟ ਨੇ ਉਹਨੂੰ ਫੋਲੋ ਅਪ ਕਰਕੇ ਲੋਕਾਂ ਦੇ ਸਾਹਮਣੇ ਕੋਈ ਰਿਪੋਰਟ ਕਦੇ ਰੱਖੀ ਹੈ ਟ੍ਰੇਡ ਦੀ ਕਿ ਅਸੀਂ ਟ੍ਰੇਡ ਦੇ ਲਈ ਫਲਾਨਾ ਮਿਸ਼ਨ ਲੈ ਕੇ ਗਏ ਸੀ, ਉਹਦੀ ਪੰਜ ਸਾਲ ਦੀ ਆਹ ਰਿਪੋਰਟ ਆ, ਦਸ ਸਾਲ ਦੀ ਆਹ ਰਿਪੋਰਟ ਆ, ਇੰਨਾ ਟ੍ਰੇਡ ਵਧਿਆ, ਇੰਨਾ ਘਟਿਆ। ਮੈਨੂੰ ਯਾਦ ਹੈ ਕਿ ਇੱਕ ਵਾਰੀ ਪ੍ਰਾਈਮ ਮਿਨਿਸਟਰ ਜੌਨ ਕ੍ਰੈਚਿਆਂ ਟ੍ਰੇਡ ਦਾ ਟ੍ਰਿਪ ਲੈ ਕੇ ਸਾਊਥ ਅਮਰੀਕਾ 'ਚ ਗਏ ਸੀ ਤੇ ਉੱਥੇ ਸਾਡਾ ਕੈਨੇਡਾ ਦਾ ਐਕਸਪੋਰਟ ਵਧਣ ਦੀ ਬਜਾਏ ਬਜਾਏ ਉਹਨਾਂ ਦੇਸ਼ਾਂ ਦਾ ਇੰਪੋਰਟ ਵੱਧ ਗਿਆ। ਸੋ ਜੋ ਅਕੰਪਲਿਸ਼ ਕਰਨਾ ਸੀ ਉਹਦੇ ਆਪੋਜ਼ਿਟ ਅਕੰਪਲਿਸ਼ ਹੋ ਗਿਆ। ਸਾਡਾ ਜਿਹੜਾ ਟ੍ਰੇਡ ਡੈਫੀਸਿਟ ਉਹਨਾਂ ਕੰਟਰੀਆਂ ਨਾਲ ਆ ਉਹ ਸਾਨੂੰ ਘਟਾਉਣ ਦੀ ਬਜਾਏ ਅਸੀਂ ਹੋਰ ਵਧਾ ਲਿਆ। ਸੋ ਇਸ ਕਰਕੇ ਟ੍ਰੇਡ ਦੇ ਉੱਤੇ ਮੇਰਾ ਖਿਆਲ ਹੈ ਕਿ ਕੈਨੇਡਾ ਦੀ ਜਿਹੜੀ ਪਾਲਿਸੀਜ਼ ਨੇ ਉਹਨਾਂ 'ਚ ਤਰੁੱਟੀਆਂ ਨੇ, ਉਹਨਾਂ ਨੂੰ ਸੁਧਾਰਨ ਦੀ ਲੋੜ ਹੈ।
ਜੀ ਹੋਲਡ ਕਰਿਓ। ਆਪਣੇ ਨਾਲ ਭਾਰਤ ਤੋਂ ਵੀ ਹਰਮਿੰਦਰ ਸਿੰਘ ਗਰੇਵਾਲ ਸਾਹਿਬ ਸ਼ਾਮਲ ਨੇ। ਗਰੇਵਾਲ ਸਾਹਿਬ, ਤੁਸੀਂ ਸਾਰੀ ਗੁਫ਼ਤਗੂ ਨੂੰ ਸੁਣ ਰਹੇ ਹੋ। ਇਹ ਕਦੇ ਇਉਂ ਲੱਗਦਾ ਹੈ ਕਿ ਰਿਸ਼ਤਾ ਬਿਹਤਰ ਹੋਏਗਾ, ਕਦੇ ਲੱਗਦਾ ਹੈ ਕਿ ਨਾ, ਇਹ ਤਾਂ ਥੋੜ੍ਹਾ ਜਿਹਾ ਸਟੇਲਮੇਟ ਕੰਡੀਸ਼ਨਸ ਪੈਦਾ ਹੋ ਗਈਆਂ।
ਪਿਛਲੇ ਸਮੇਂ ਦੌਰਾਨ ਪ੍ਰਧਾਨ ਮੰਤਰੀ ਕਾਰਨੀ ਹੋਣਾ ਨੇ ਮੋਦੀ ਸਾਹਿਬ ਨੂੰ ਸੱਦਾ ਭੇਜਿਆ ਸੀਗਾ, ਤਾਂ ਬੜੀ ਫਿਰ ਚਰਚਾ ਹੋਈ ਕਿ ਇਹ ਕਿਉਂ ਹੋਇਆ, ਕਿਉਂਕਿ ਕੁਝ ਪਿਛਾਂਹ ਖਿੱਚੂ ਤਾਕਤਾਂ ਵੀ ਨੇ, ਕੁਝ ਲੋਕ ਵਾਕਈ ਜੈਨੂਇਨ ਮੁੱਦਿਆਂ ਕਰਕੇ ਇਸ ਗੱਲ ਨੂੰ ਨਹੀਂ ਚਾਹੁੰਦੇ ਕਿ ਭਾਰਤ ਦੇ ਤੇ ਕੈਨੇਡਾ ਦੇ ਰਿਲੇਸ਼ਨ ਚੰਗੇ ਹੋਣ, ਪਰ ਆਮ ਲੋਕਾਂ ਦੀ ਰਾਏ ਹੁਣ ਇਹ ਬਣ ਗਈ ਹੈ ਕਿ ਜਿੱਥੋਂ ਜੋ ਮਿਲਦਾ ਲੈ ਲਓ, ਕਾਲੀ ਬੋਲੀ ਹਨੇਰੀ ਵਗਣ ਵਾਲੀ ਹੈ, ਅਮਰੀਕਾ ਵਾਲੇ ਘੂਰੀ ਜਾਂਦੇ ਆ, ਸਾਨੂੰ ਜਿਹੜੀਆਂ ਹਰੀਆਂ ਚਰਾਂਦਾਂ ਦੀ ਭਾਲ ਦੇ ਵਿੱਚ ਜਿੱਥੇ ਜਾਣਾ ਬਣਦਾ ਉੱਥੇ ਜਾਣਾ ਚਾਹੀਦਾ। ਗਰੇਵਾਲ ਸਾਹਿਬ, ਤੁਸੀਂ ਕਨਕਲੂਡਿੰਗ ਰਿਮਾਰਕਸ ਦੇ ਸਕਦੇ ਹੋ, ਫਿਰ ਅਸੀਂ ਗੱਲਬਾਤ ਕੁਝ ਹੋਰ ਵੀ ਕਰਾਂਗੇ। ਗਰੇਵਾਲ ਸਾਹਿਬ
ਮੈਂ ਰਾਣਾ ਸਾਹਿਬ, ਦੇਖੋ, ਵੈਸੇ ਤਾਂ ਸਰ ਗੁਰਬੰਸ ਸਿੰਘ ਗਰੇਵਾਲ ਗੱਲ ਕਰ ਰਹੇ ਆ ਤੇ ਮੈਂ ਬਹੁਤੀ ਟਿੱਪਣੀ ਨਹੀਂ ਕਰ ਸਕਦਾ, ਪਰ ਦੋ ਤਿੰਨ ਚੀਜ਼ਾਂ ਦਾ ਜ਼ਿਕਰ ਹੋ ਜਾਂਦਾ। ਇੱਕ ਤਾਂ ਤੁਸੀਂ ਯੂ ਐਸ ਤੇ ਕੈਨੇਡਾ ਦੇ ਰਿਲੇਸ਼ਨਸ਼ਿਪ ਦੀ ਗੱਲ ਕੀਤੀ ਆ। ਗੁਆਂਢੀਆਂ ਦਾ ਰਿਲੇਸ਼ਨਸ਼ਿਪ ਅੱਛਾ ਹੋਵੇ, ਉਹ ਉਹ ਹਮੇਸ਼ਾ ਇੱਕ ਪੋਜ਼ਿਟਿਵ ਵਾਈਬ ਦਿੰਦਾ ਤੁਹਾਨੂੰ। ਪਰ ਰੀਸੈਂਟਲੀ ਹੁਣ ਚਲੋ ਨਹੀਂ ਗਾ ਤੇ ਤੁਸੀਂ ਵੀ ਨਵੇਂ ਆਪਸ਼ਨਸ ਲੱਭ ਰਹੇ ਹੋ। ਇਧਰ ਭਾਰਤ ਦੇ ਹਾਲਾਤ ਵੀ ਸਿਮਿਲਰ ਨੇ ਆਲਮੋਸਟ ਯੂ ਐਸ ਨਾਲ। ਤਾਂ ਸਾਡੇ ਚਲੋ ਹਜੇ ਹੁਣ ਥੋੜੀ ਜਿਹੀ ਸੱਤ ਇਕਵੰਜਾ ਟਾਈਪ ਚੱਲ ਰਿਹਾ, ਬਟ ਪਾਕਿਸਤਾਨ, ਸ਼੍ਰੀਲੰਕਾ, ਚਾਈਨਾ ਤੋਂ ਬਾਅਦ ਰੀਸੈਂਟਲੀ ਬੰਗਲਾਦੇਸ਼, ਯਾਨੀ ਦੇਖਿਆ ਜਾਵੇ ਤਾਂ ਸਾਰੇ ਰੈਲੇਵੈਂਟ ਜਿਹੜੇ ਗੁਆਂਢੀ ਸੀ ਸਾਡੇ, ਸਾਡਾ ਉੱਥੇ ਵੀ ਇਸ ਸਮੇਂ ਮਾਹੌਲ ਬਹੁਤ ਬਿਹਤਰ ਨਹੀਂ ਗਾ। ਔਰ ਇੰਡੀਆ ਔਰ ਕੈਨੇਡਾ, ਜਿਵੇਂ ਗਰੇਵਾਲ ਸਾਹਿਬ ਨੇ ਜ਼ਿਕਰ ਕੀਤਾ ਕਿ ਸਰਵਿਸਿਜ਼ ਦੇ ਵਿੱਚ, ਹਿਊਮਨ ਰਿਸੋਰਸਿਸ ਦੇ ਵਿੱਚ ਤਾਂ ਅਸੀਂ ਇੱਕ ਦੂਜੇ ਨਾਲ ਗੱਲਬਾਤ ਕਰ ਰਹੇ ਹਾਂ ਔਰ ਆਪਸ ਦੇ ਵਿੱਚ ਲੋਕਾਂ ਦਾ ਵੀ ਸਹਿਚਾਰ ਜਿਹੜਾ ਉਹ ਨਾਰਮਲ ਨਾਲੋਂ ਬਿਹਤਰ ਆ, ਪਰ ਟ੍ਰੇਡ ਦੀ ਜਦੋਂ ਗੱਲ ਆਉਂਦੀ ਆ, ਗੁੱਡਸ ਦੀ ਆਉਂਦੀ ਆ ਗੱਲ, ਤਾਂ ਉੱਥੇ ਮਸਲਾ ਜਿਹੜਾ ਉਹ ਥੋੜਾ ਅਟਕ ਜਾਂਦਾ। ਜ਼ਿਕਰ ਕੀਤਾ ਸੀ ਫੋਲੋ ਅਪਸ ਦਾ, ਪੁਰਾਣੀ ਗੱਲ ਕੀਤੀ ਆਪਾਂ, ਹਾਲਾਂਕਿ ਮੈਂ ਉਸ ਸਮੇਂ ਦੇ ਬਾਰੇ ਨਹੀਂ ਜਾਣਦਾ, ਪਰ ਮੈਂ ਇਹ ਜ਼ਰੂਰ ਜਾਣਦਾ ਕਿ ਉਸ ਸਮੇਂ ਜਿਹੜੇ ਫੋਲੋ ਅਪਸ ਨੇ ਉਹ ਵਾਕਈ ਨਹੀਂ ਹੁੰਦੇ ਸੀ, ਕਿਉਂਕਿ ਇਹ ਤਾਂ ਇੰਟਰਨੈਸ਼ਨਲ ਟ੍ਰੇਡ ਆ ਜਿੱਥੇ ਬਹੁਤ ਸਾਰੀਆਂ ਬੰਦਸ਼ਾਂ ਵੀ ਸੀ। ਅਸੀਂ ਲੋਕਲਾਈਜ਼ ਤਰੀਕੇ ਨਾਲ ਜਦੋਂ ਕੰਮ ਦੇਖਦੇ ਸੀ, ਉੱਥੇ ਵੀ ਬਹੁਤ ਸਾਰੀ ਰੈਡ ਟੇਪ ਸੀ। ਪਰ ਰੀਸੈਂਟ ਟਾਈਮਸ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਜਾਂ ਜਿਹੜਾ ਨਵਾਂ ਵਰਲਡ ਆਰਡਰ ਆ, ਉਹਦੇ ਵਿੱਚ ਟ੍ਰੇਡ, ਚਾਹੇ ਉਹ ਆਪਾਂ ਜਿਹੜੇ ਨਵੇਂ ਟ੍ਰੇਡ ਐਗਰੀਮੈਂਟਸ ਹੋ ਰਹੇ ਆ ਉਹਨਾਂ ਦਾ ਜ਼ਿਕਰ ਕਰ ਲਈਏ ਜਾਂ ਸੇਪਾ ਦੀ ਗੱਲ ਕੀਤੀ ਆ ਗਰੇਵਾਲ ਸਾਹਿਬ ਨੇ, ਹੁਣ ਇਹ ਤੇਜ਼ੀ ਨਾਲ ਵੱਧਦੇ ਆ। ਔਰ ਰੀਸੈਂਟ ਟਾਈਮਸ ਦੇ ਵਿੱਚ ਜਿਹੜੇ ਐਮਓਯੂ ਸਾਈਨ ਹੁੰਦੇ ਆ, ਉਹਨਾਂ ਤੇ ਫੋਲੋ ਅਪ ਜਿਹੜਾ ਉਹ ਪਹਿਲਾਂ ਨਾਲੋਂ ਬੈਟਰ ਆ। ਕਿੰਨਾ ਕੁ ਬੈਟਰ ਆ ਮੈਂ ਨਹੀਂ ਕਹਿ ਸਕਦਾ, ਪਰ ਇਹ ਜ਼ਰੂਰ ਆ ਕਿ ਬਹੁਤ ਵੱਡੀਆਂ ਆਪਸ਼ਨਸ ਨੇ ਇਸ ਸਮੇਂ ਇੰਡੀਆ ਔਰ ਕੈਨੇਡਾ ਦੇ ਵਿੱਚ ਟ੍ਰੇਡ ਨੂੰ ਲੈ ਕੇ। ਐਗਰੀਕਲਚਰ ਉਹ 'ਚੋਂ ਇੱਕ ਜ਼ਿਕਰ ਕੀਤਾ ਗਰੇਵਾਲ ਸਾਹਿਬ ਨੇ ਹੁਣੇ, ਮਿਨਰਲਸ ਉਹਦੇ 'ਚ ਬਹੁਤ ਅਹਿਮ ਨੇ। ਬਹੁਤ ਸਾਰੀਆਂ ਚੀਜ਼ਾਂ ਉਹ ਨੇ ਜਿਹੜੀਆਂ ਹਜੇ ਟੈਪ ਨਹੀਂ ਕੀਤੀਆਂ ਗਈਆਂ।
ਜੀ,
ਸੋ ਅਸੀਂ ਉਮੀਦ ਜ਼ਰੂਰ ਕਰਦੇ ਹਾਂ ਕਿ ਭਾਰਤ ਵੀ ਕੈਨੇਡਾ ਵਰਗੀ ਇੱਕ ਪ੍ਰੋਗਰੈਸਿਵ ਸੁਸਾਇਟੀ ਦੇ ਨਾਲ ਜੋ ਟ੍ਰੇਡ ਕਰੂਗਾ ਤਾਂ ਡੈਫੀਨੇਟਲੀ ਭਾਰਤ ਦਾ ਵੀ ਫਾਇਦਾ ਹੁੰਦਾ ਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ ਗਰੇਵਾਲ ਸਾਹਿਬ, ਬਹੁਤ ਸ਼ੁਕਰੀਆ।